ਸਾਡੀ ਤਾਂ ਪੁਰਾਣੀ ਸਾਂਝ ਹੈਗੀ।
ਅੱਛਾ, ਇਹਦਾ ਮਤਲਬ ਆ ਮੇਰੇ ਤੋਂ ਆਉਣ ਵਾਲਾ ਪਹਿਲਾਂ ਆਹ ਕੁਛ ਆ।
ਹਾਏ ਹਾਏ, ਹੁੰਦੀਆਂ ਨੇ ਨਾ ਉਹ
ਅੱਖਾਂ ਜਿਹੀਆਂ ਨਾ ਮਾਰ, ਮੈਂ ਜੁੱਤੀ ਲਾ ਲੂੰ, ਮੈਂ ਇਹ ਜਿਹਾ ਹੈਗਾ ਨਹੀਂ। ਸੌ ਗੱਲਾਂ ਹੁੰਦੀਆਂ ਨੇ ਬੰਦੇ ਨੇ, ਤਾਂ ਕੀ ਲੈਣਾ ਹੈ?
ਉਹੀ ਬਿਜਲੀ।
ਮੇਰੀ ਗੱਲ।
ਦੱਸ, ਜਦੋਂ ਕੋਈ ਗੱਲ ਦਾ ਪਤਾ ਕਰਨਾ ਤੀ ਜਾਂ ਤਾਂ ਗੱਲ ਦੀ ਤਹਿ ਤੱਕ ਜਾਂਦਾ, ਸਮਾਰ ਕੇ ਸੁਣ ਲੈਂਦਾ, ਤੇਥੋਂ ਕਿਸੇ ਪਾਸੇ ਨਹੀਂ ਪੂਰੀ ਪੈਂਦੀ।
ਲੈ ਮੈਂ ਸੁਣ ਲੈ,
ਓਏ ਨਵਾਂ ਜੱਪ ਛੇੜੇਗੀ, ਮੈਂ ਮਾਰ ਮਾਰ ਬੇਲਣੇ ਸਿਰ ਪਾੜ ਦੂੰ ਤੂੰ ਤੂੰ।
ਤੂੰ ਮਾਰ ਮਾਰ, ਮੈਂ ਤੈਨੂੰ ਕਿਹਾ।
ਬਣ ਗਈ ਦਾਲ ਕਿ ਨਾ?
ਬਣ ਗਈ।
ਬਾਹਰ ਜਾ ਪੇੜ ਰੱਖਿਆ, ਅੱਗੇ ਤਾਂ ਕਦੇ ਲਾਇਆ ਨਹੀਂ ਹੈਗਾ, ਦਿਖਦਾ ਹੀ ਨਹੀਂ ਹੈਗਾ ਕੋਈ। ਦੇਖਾਂ ਗੇਟ ਖੜਕਾ ਕੇ, ਕਿੱਧਰ ਗਏ ਸਾਰੇ? ਨਾ ਉਹ ਦਿਖਦੀ ਐ ਜਿਹੜੀ ਮੈਨੂੰ ਦਿਖੀ ਤੀ। ਕਮਾਲ ਹੋ ਗਈ। ਦੇਖਾਂ ਅੰਦਰ ਜਾ ਕੇ, ਜੇ ਪਤਾ ਲੱਗੂਗਾ ਕੋਈ ਗੱਲ ਦਾ। ਦੇ-
ਮੈਂ ਕਿਹਾ ਭਰਜਾਈ ਕਿਵੇਂ ਆਇਆ ਜੇ ਦੇਖੀ ਜਾਨੀ ਆ, ਕਹੇ ਤਾਂ ਅੰਦਰ ਛੱਡਿਆ ਮੈਂ, ਸਾਡੇ ਕਿਹੜਾ ਕੋਈ ਕੁੱਤਾ ਬਿੱਲਾ ਹੈ।
ਨਾ ਨਾ, ਉਹ ਤਾਂ ਮੈਂ ਅਮ, ਪ੍ਰੀਤ ਨੂੰ ਦੇਖਦੀ ਤੀ, ਕੰਮ ਜਿਹਾ ਆਈ ਤੀਗੀ।
ਅੱਛਾ,
ਮੈਂ ਕਿਹਾ ਚੱਲ ਦੁਪਹਿਰੇ ਕਿਤੇ ਸੁੱਤੇ ਪਏ ਨਾ ਹੁਣ, ਤਾਂ ਮੈਂ ਗੇਟ ਖੜਕਾਉਂਦੀ ਤੀਗੀ ਵੀ ਚੱਲ ਜੇ ਉੱਠੀ ਵੀ ਉਹ ਤਾਂ ਆ ਜਾਊਗੀ, ਨਹੀਂ ਚੱਲ ਪੈ ਜਾਣ ਦੇ, ਮੈਂ ਗਾਹਾਂ ਲੰਘ ਜੂੰਗੀ।
ਸੂਟ ਬੜਾ ਜੀਰੀ ਦੀ ਪਨੀਰੀ ਨਾਲ ਦਾ ਪਾਇਆ, ਨਾਲੇ ਰੰਗ ਬੜਾ ਕਾਲਾ ਜਿਹਾ ਹੋਈ ਜਾਂਦਾ, ਧੁੱਪੇ ਗੇੜੇ ਮਾੜੇ ਜਿਹੇ ਘੱਟ ਮਾਰਿਆ ਕਰ ਚੰਗਾ।
ਮੈਂ ਕਾਹਨੂੰ ਧੁੱਪੇ ਨਿਕਲਦੀ ਆਂਗੀ, ਇਹ ਤਾਂ ਮੈਨੂੰ ਆਹ ਅਲਰਜੀ ਜੀ ਆ ਮੌਸਮ ਤੋਂ, ਤਾਂ ਹੀ ਰੰਗ ਕਾਲਾ ਹੋ ਜਾਂਦਾਗਾ। ਨਾਲੇ ਤੂੰ ਬੜਾ ਪੁੱਛਦਾਗਾ ਮੇਰੇ ਰੰਗ ਬਾਰੇ, ਤੂੰ ਆਪਦੇ ਕੰਮ ਨਾਲ ਮਤਲਬ ਰੱਖਿਆ ਕਰ। ਤੈਨੂੰ ਮੈਂ ਕਿੰਨੇ ਵਾਰ ਕਿਹਾ ਵੀ ਮੈਨੂੰ ਨਾ ਛੇੜਿਆ ਕਰ। ਨਾਲੇ ਪਹਿਲਾਂ ਦੇਖ ਲੈ ਤੇਰੇ ਨਾਲ ਕੀ ਕੀ ਬਣੀ ਹੋਈ ਹੈਗੀ।
ਓਹੋ ਉਹ ਭਰਜਾਈ, ਮੈਂ ਤੈਨੂੰ ਛੇੜਿਆ ਕਿਤੇ? ਮੈਂ ਤਾਂ ਆਪਦੇ ਘਰੇ ਵੜਨ ਲੱਗਿਆ ਸੀ, ਉਹ ਤੂੰ ਐ ਨੂੰ ਘੁੰਮੀ, ਮੈਂ ਐ ਨੂੰ ਹੋ ਗਿਆ, ਮੈਂ ਕਿਹਾ ਚੱਲ ਅੰਦਰ ਹੀ ਛੱਡ ਦਿੰਨਾ।
ਫਿਰ ਚੁੱਪ ਚਪੀਤਾ ਜਿਹਾ ਕਾਹਤੋਂ ਖੜਾ ਦੀਗਾ ਮੇਰੇ ਮਗਰ? ਉਹ ਵੀ ਬੁਲਾ ਲੈਂਦਾ।
ਉਹ ਗਾਹਾਂ ਮੈਂ ਖਲ ਦੀ ਧੌੜੀ ਪਾਈ ਆ ਵੀ ਉਹ ਚੂੰ ਚੂੰ ਕਰੂਗੀ, ਤੈਨੂੰ ਪਤਾ ਲੱਗ ਜੂ।
ਹਮ, ਚੱਲ ਮੈਂ ਤਾਂ ਜਾਣੀ ਆਂਗੀ ਘਰ ਨੂੰ, ਤੇਰੇ ਤੇਰੇ ਮੂੰਹ ਕਿਹੜਾ ਲੱਗੇ।
ਉਹ ਮੈਂ ਤਾਂ ਜਾਨੀ ਆ।
ਨਾਲੇ ਪਤਾ ਹੈ ਵੀ ਪਹਿਲਾਂ ਕੀ ਕੀ ਗੱਲਾਂ।
ਨਾ ਇਹਨੂੰ ਕਿਵੇਂ ਖੜਾਈ ਖੜਾ ਤੂੰ?
ਉਹ ਤਾਂ ਅਹ, ਤੇਰੇ ਆਹ ਕਰਨ ਆਈ ਸੀ ਅਹ, ਦਰਸ਼ਨ ਦੀਦਾਰ।
ਅ, ਪਹੁੰਚ ਗਈ ਤੀ ਫਿਰ ਹੈ ਘਰੇ?
ਲੈ ਕਿਉਂ ਮੈਂ ਪਹੁੰਚਿਆ ਕਿਵੇਂ ਨਾ, ਮੇਰਾ ਆਪਦਾ ਘਰ ਹੈ।
ਇਹ ਕੌਣ ਹੈ?
ਅਹ, ਸਰਦਾਰਨੀ ਹੈ ਮੇਰੀ।
ਸਰਦਾਰਨੀ?
ਹਾਂ ਹਾਂ।
ਸਰਦਾਰਨੀ ਕਿਹੜੇ ਵੇਲੇ ਆ ਗਈ? ਨਾਲੇ ਮੈਂ ਤੈਨੂੰ ਪੁੱਛਿਆ ਦੀਗਾ ਵੀ ਤੂੰ ਕੌਣ ਹੈ, ਮੈਥੋਂ ਤਾਂ ਪਤਾ ਪੁੱਛ ਕੇ ਆਈ ਹੈਗੀ ਇਹ, ਇਹਨੇ ਤਾਂ ਮੈਨੂੰ ਦੱਸਿਆ ਵੀ ਨਹੀਂ।
ਨਾ ਨੀ ਜੇ ਤੇਰੇ ਤੋਂ ਪਤਾ ਪੁੱਛ ਲਿਆ ਤਾਂ ਤੈਨੂੰ ਆਪਦੇ ਘਰ ਦਾ ਪਰਦਾ ਥੋੜੀ ਦੱਸਣਾ ਹੈ।
ਆ
ਮੈਂ ਇਹਦੇ ਘਰ ਵਾਲੀ ਆ, ਤੇ ਨਾਲੇ ਤੂੰ ਕੀ ਠਰਕ ਜਾ ਭੋਰਦਾ ਵੇ ਇਹਦੇ ਨਾਲ?
ਲੈ
ਉਹ ਠਰਕ ਨਹੀਂ ਉਹੀ ਕੌਲੇ ਕੱਚ ਦੀ ਤੁਰੀ ਫਿਰਦੀ ਆ ਦੁਪਹਿਰੇ ਹਰੇ।
ਲੈ
ਆਹੋ, ਮੇਰੇ ਘਰੇ ਹੈ ਨਹੀਂ ਕੁਛ ਕੋਲੇ ਕੱਛਣ ਨੂੰ, ਮੈਂ ਤਾਂ ਕੰਮ ਆਈ ਤੀਗੀ, ਆਈ ਕਿ ਮੈਂ ਉਹੀ ਤੁਰੀ ਫਿਰਦੀ ਆਂਗੀ ਆ
ਹਾਂ
ਨੀ ਜੇ ਕੰਮ ਆਈ ਸੀ ਤਾਂ ਤੂੰ ਫਿਰ ਅੰਦਰ ਆ ਕੇ ਮੇਰੇ ਨਾਲ ਗੱਲ ਕਰਦੀ, ਇਹਦੇ ਨਾਲ ਬਾਹਰ ਚ ਗੱਲਾਂ ਕੀ ਕਰਦੀਆਂ ਖੜੀ?
ਦੋਈ ਪਿਆ। ਨਹੀਂ ਮੈਂ ਤਾਂ ਕੁੰਡਾ ਖੜਕਾਉਂਦੀ ਦੀ ਦੁਪਹਿਰੇ ਦੀ, ਮਹਾ ਚੱਲ ਸੁੱਤੇ ਪਏ ਹੋਣਗੇ ਅੰਦਰ, ਇਹੀ ਮਗਰ ਆ ਕੇ ਛੇੜਨ ਲੱਗ ਗਿਆ ਮੈਨੂੰ।
ਲੈ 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 ਖੜ ਜਾ, ਲੈ ਤੂੰ ਦੇਖ ਲੈ ਅੰਦਰ ਆਹ ਦੇਖ।
ਨਾਲੇ ਗੱਲ ਸੁਣ, ਤੂੰ ਚੁੱਪ ਹੁਣ ਇੱਧਰ ਆ।
ਗੱਲ ਨਾ ਟਾਲ, ਬੰਦਿਆਂ ਵਾਂਗੂ ਖੜ ਕੇ ਗੱਲ ਸੁਣ। ਮੈਨੂੰ ਐਂ ਦੱਸ ਵੀ ਇਹਦੇ ਨਾਲ ਤੇਰਾ ਕੀ ਰਿਸ਼ਤਾ?
ਅ, ਸਾਡੀ ਤਾਂ ਪੁਰਾਣੀ ਸਾਂਝ ਹੈਗੀ।
ਅੱਛਾ, ਇਹਦਾ ਮਤਲਬ ਆ ਮੇਰੇ ਤੋਂ ਆਉਣ ਵਾਲਾ ਪਹਿਲਾਂ ਆਹ ਕੁਛ ਆ
ਹਾਏ ਹਾਏ
ਓਏ
ਤੁਹਾਡਾ।
ਹਾਏ ਨਾ ਨ-
ਓਏ ਕੋਈ ਆਹਾ ਉਹਾ ਨਹੀਂ, ਇਹ ਮੇਰੀ ਭਰਜਾਈ ਲੱਗਦੀ
ਹਾਂ
ਹਾਂ
ਆ ਘਰਾਂ ਚੋਂ।
ਨਾ ਪ- ਘਰਾਂ ਚੋਂ ਭਰਜਾਈ ਲੱਗਦੀ ਆ। ਖੜ ਕੇ ਤਾਂ ਤੂੰ ਬੜਾ ਕਹਿੰਦਾ ਸੀ ਤੇਰਾ ਰੰਗ ਕਾਲਾ ਹੋ ਗਿਆ, ਤੇਰਾ ਐ ਕਾਲਾ ਹੋ ਗਿਆ, ਤੂੰ ਐ ਹੋ ਗਿਆ, ਤੂੰ ਫਲਾਨਾ ਹੋ ਗਿਆ।
ਮ- ਆਹ, ਹੱਦ
ਇਹ ਤਾਂ ਬੜਾ ਤੇਲ ਵਾਲਾ ਡਿਪੂ ਆ ਜਿਹੜੀ ਤੇਰੀ ਪੁਰਾਣੀ ਸਾਹ ਸੀ।
ਆਏ ਥੋੜੀ ਹੁੰਦਾ ਹੈਗਾ। ਚੱਲ ਫੇਰ ਕੀ ਹੋ ਗਿਆ ਜੇ ਭਰਜਾਈ ਨੂੰ ਟੀਚਰ ਕਰ ਲਈਏ ਚ ਕੀ ਹੁਣ ਅਸੀਂ ਫਿਰ ਮਾੜੇ ਹੋ ਗਏ?
ਅੱਛਾ, ਤੂੰ ਤਿੱਖੜ ਦੁਪਹਿਰੇ ਟੀਚਰਾਂ ਕਰਾਉਣ ਆਈਆਂ ਸਾਡੇ ਬੂਹੇ ਹੈ?
ਅ, ਨਾ
ਤੂੰ ਟੀਚਰਾਂ ਕਰਾ।
ਓਏ ਚੁੱਪ, ਬਾਪੂ ਆ ਗਿਆ।
ਮੈਂ ਤਾਂ ਪ੍ਰੀਤ ਕੋਲ ਆਈ ਤੀ ਕੰਮ, ਤੁਸੀਂ ਤਾਂ ਉਹੀ ਚੰਬੜ ਗਏ ਮੈਨੂੰ, ਹੱਦ ਹੋਈ ਪਈ ਆ ਤੁਹਾਡੇ ਵਾਲੀ।
ਲੈ
ਖਬਰੀ ਲੱਗੀ ਬਈ, ਖਬਰੀ ਜਨਾਨੀ ਆ ਗਈ, ਖਬਰੀ ਜਨਾਨੀ।
ਕੀ ਹੋ ਗਿਆ, ਕੀ ਹੋ ਗਿਆ?
ਉਹ ਬਾਪੂ ਕੁਛ ਨਹੀਂ।
ਉਹ ਕੁਛ ਨਹੀਂ ਬਾਪੂ ਜੀ, ਚੁੱਪ ਕਰ ਜਾ ਹੁਣ, ਮੈਨੂੰ ਦੱਸ ਲੈਣ ਦੇ ਬਾਪੂ ਜੀ ਨੂੰ ਗੱਲ ਹੀ ਕਦੀ ਗੱਲ ਆ।
ਮੈਂ ਹੀ ਦੱਸ ਦਿੰਨੀ ਆ।
ਬਾਪੂ ਜੀ, ਗੱਲ ਪਤਾ ਕੀ ਆ, ਤੁਸੀਂ ਆਪ ਹੀ ਦੇਖ ਲਓ, ਤਿੱਖੜ ਦੁਪਹਿਰਾ ਹੋਇਆ ਪਿਆ ਤੇ ਬਾਹਰ ਚ ਖੜ ਕੇ ਤੁਹਾਡਾ ਪੁੱਤ ਇਹਨੂੰ ਕਹੀ, ਇੱਧਰ ਹੋ, ਇਹਨੂੰ ਕਹੀ ਜਾਂਦਾ ਕਿ ਤੇਰਾ ਰੰਗ ਕਾਲਾ ਹੋ ਗਿਆ।
ਹਾਂ।
ਮੈਨੂੰ ਐ ਇਹਨੂੰ ਕਹਿਣ ਦਾ ਕੀ ਫਾਇਦਾ ਦੱਸੋ?
ਲਾਵਾਂ ਕਰੀਮ, ਲਾਵਾਂ ਕਰੀਮ ਨਹੀਂ
ਨਹੀਂ ਨਹੀਂ
ਉਹ ਬਾਪੂ ਉਹ ਤਾਂ ਮੈਂ ਉਹੀ ਬਸ ਮੈਂ ਮਾੜਾ ਜਿਹਾ ਨਾ ਉਹੀ ਉਹੀ
ਲਾਵਾਂ ਕਰੀਮ। ਓਏ ਤੂੰ
ਫੇਰ
ਮੂੰਹੋਂ ਨਿਕਲ ਗਈ
ਮੇਰਾ
ਕੀ ਹੋ ਗਿਆ?
ਗੱਲ।
ਛਾਲ ਕੜਾ ਮਾੜੀ ਮੋਟੀ ਤਾਂ ਸ਼ਰਮ ਕਰ ਲਿਆ ਕਰ, ਬਹੁਤ ਤੇਰੀ ਲੱਭੇ ਖੜੀ ਐ। ਮੇਰੀ ਗੱਲ ਸੁਣ ਲੈ ਭਾਈ, ਇਹਦਾ ਸ਼ੁਕਰ ਕਰ ਹਜੇ ਦੁਪਹਿਰੇ ਆਈ ਐ, ਇਹਦਾ
ਨਾ
ਹਾਂਜੀ
ਤੜਕੇ ਦਸ ਵਾਲੀ ਚਾਹ ਨੂੰ ਚਾਰ ਗੇੜੇ ਲਾ ਜਾਂਦੀ ਐ।
ਹਾਂ
ਆਹੋ।
ਦਸ ਵਾਲੀ ਚਾਹ ਨੂੰ ਚਾਰ ਗੇੜੇ ਲਾ ਜਾਂਦਾ, ਕੰਮ ਹੀ ਇਹ ਹੈ, ਇਹ ਕੰਮ ਹੈ ਇਹਦਾ। ਹਾਂ,
ਆਏ ਕੰਮ ਨੂੰ ਕਿਹੜਾ ਮੇਰੇ ਘਰੇ ਕੋਈ ਕੰਮ ਨਹੀਂ ਹੈਗਾ ਤੁਹਾਡੇ ਵਾਲੀ, ਹੱਦ ਹੋਈ ਪਿਆ। ਮੈਂ ਤਾਂ ਪ੍ਰੀਤ ਕੋਲ ਕੰਮ ਆਈ ਤੀਗੀ।
ਕੰਮ ਨੂੰ ਤਾਂ ਹਾਂ
ਸਾਡੇ ਮੁੰਡੇ ਦਾ ਹੋ ਗਿਆ ਬਾਈ ਵਿਆਹ, ਸਾਡਾ ਪਿੰਡਾ ਛੱਡ ਬਾਰਾਂ ਤਾਲੀ ਜਨਾਨੀ ਹੈ ਤੂੰ ਬਾਰਾਂ ਤਾਲੀ।
ਹਾਂ,
ਮੂੰਹ ਸੰਭਾਲ ਕੇ
ਨਾਲੇ ਗੱਲ ਸੁਣ ਲੈ ਇੱਕ।
ਇਹਦੇ
ਉਹ
ਬੋਲ, ਚਿੱਤਰ ਕੱਢ ਲੂ।
ਬਾਪੇ ਅਗਲਾ ਮੇਰਾ
ਪਾਪੇ ਯਾਰ,
ਮਾਰ ਖਾਉ ਸਾਲੇ ਦੇ।
ਛਾਲਕੜਾ ਕੁੱਤਾ,
ਹਾਂ
ਪਾਪੇ ਗੱਲ ਸਹੀ ਕਹੀ ਹੈ ਵੀਰੇ।
ਤੂੰ ਮੈਂ ਜਦੋਂ ਖੜਾ ਤੇਰਾ ਬੋਲਣ ਦਾ ਕੀ ਹੱਕ ਹੈ?
ਹਾਂ
ਹਾਂ, ਜਦੋਂ ਦੋ ਵੱਡੇ ਖੜੇ ਨੇ।
ਉਹ ਬਾਪੂ ਜੀ, ਉਹਦੀ ਗੱਲ ਜਮਾ, ਉਹਦੀ ਜਮਾ ਗੱਲ ਸਹੀ ਹੈ। ਬਾਰਾਂ ਤਾਲੀ ਧਾਪੇ ਐ ਹੈ, ਟਬੂਸੀਆਂ ਮਾਰ ਕਦੇ ਉਹਦੇ ਬੂਹੇ 'ਚ, ਕਦੇ ਉਹਦੇ ਬੂਹੇ 'ਚ, ਕਦੇ ਉਹਦੇ ਬੂਹੇ 'ਚ।
ਨਾ ਨਾ, ਤੂੰ ਤੂੰ ਤਾਂ ਹਜੇ ਹੁਣ ਆਈ ਆ, ਤੂੰ ਮੇਰਾ ਕੀ ਦੇਖ ਲਿਆ?
ਫੜਦਾ ਫੜਦਾ ਨਹੀਂ, ਗੱਲ ਸੁਣ, ਕੁੜੀ ਨੂੰਹ ਕੋਲੇ ਕੀ ਕੰਮ ਕਰਨਾ ਸੀ?
ਨਾਲੇ ਤੂੰ ਕਿਉਂ ਬੋਲਦੀ ਆ ਮੈਨੂੰ? ਉਹ ਤਾਂ ਕੰਮ ਦੀ ਕੋਈ ਗੱਲ
ਐ ਜਾਂ ਕੰਮ ਦਰੀਆਂ ਬੁਣਦੀਆਂ ਤੁਸੀਂ ਇੱਥੇ ਕਰਦੀ ਤਾਂ ਚੁਗਲੀਆਂ ਸਾਰਾ ਦਿਨ, ਕਦੇ ਉਹਦੇ ਬੜ ਗਈ, ਕਦੇ ਉਹਦੇ ਬੜ ਗਈ।
ਨਾ, ਉਹ ਤਾਂ ਛੱਡੋ, ਆਹ ਆਪਣਾ
ਬਾਪੂ ਜੀ, ਪਤਾ ਕੀ ਕਹਿੰਦੀ ਹੈ ਕਿ ਮੇਰੀ ਪੁਰਾਣੀ ਸਾਂਝ ਹੈ ਇਹਦੇ ਨਾਲ।
ਉਹ
ਹੋਰ ਥਾਂ ਨੂੰ ਤੇਲ ਵਾਲਾ ਡੀਪੂ ਦੀ ਤੇਰੇ ਇਹਦੇ ਨਾਲ।
ਹਾਂ
ਮੇਰੀ ਗੱਲ ਸੁਣ ਲੈ ਇੱਕ, ਠੀਕ ਹੈ? ਆਹ ਸਾਡਾ ਵੱਡਾ ਮੁੰਡਾ ਪਹਿਲਾਂ ਗਿਆ ਹੋਇਆ ਸੀ, ਇਹ ਆ ਗਿਆ, ਇਹ ਤੀਵੀਂ ਨੇ ਬਾਹਰੇ ਰੱਖੀ ਹੋਈ ਸੀ, ਇਹ ਹੁਣ ਘਰੇ ਆ ਗਈ।
ਹਾਂ ਹਾਂ ਹੈ ਰੱਖੀ ਹੋਈ ਤੀ?
ਹਾਂ
ਹਾਂ ਹਾਂ, ਇਹ ਸਾਰੀ ਗੱਲ ਜਾ ਕੇ ਪਿੰਡ 'ਚ ਦੱਸ ਦੇ, ਕੋਈ ਬੰਦਾ ਰਹੇ ਨਾ ਜਾਵੇ ਕਿਤੇ,
ਹਾਏ,
ਹਾਂ ਹਾਂ
ਕੱਲ ਨੂੰ ਮੈਨੂੰ ਕੋਈ ਲਾਂਭਾ ਦੇਵੇ ਵੀ ਤਾਇਆ ਸਾਡੇ ਘਰੇ ਸੁਨੇਹਾ ਨਹੀਂ ਲੱਗਿਆ।
ਇਹ ਇਹਦੇ ਨ- ਇਹਦੇ ਲੱਛਣਾਂ ਦਾ ਤਾਂ ਪਹਿਲੀ
ਇਹ ਤੇਰੀ ਡਿਊਟੀ ਹੈ
ਬਾਪੂ ਨਾਲ ਕਹਦੇ ਭਾਨਾ ਢੋਲੀ ਵੀ ਲੈ ਜੀ ਨਾਲ, ਢੋਲ ਵਜਾ
ਪਤਾ ਸੀ ਵੀ ਇਹੀ ਲੱਛਣ ਕਰੂਗਾ।
ਆਪ ਹੀ।
ਦੂਗਾ।
ਹਾਂ ਹਾਂ, ਲਾਹੌਰ ਹੁਣ
ਇਹਦਾ ਬਾਪੂ ਜੀ,
ਠੀਕ ਹੈ, ਖਬਰੀ ਜਨਾਨੀ ਹੈ ਖਬਰੀ, ਜਿਹੜੇ ਪਿੰਡ 'ਚ ਇਹਦੇ
ਫਿਰ
ਓਏ ਤੂੰ
ਵਰਗੀ ਜਨਾਨੀ ਹੋਵੇ ਅਖਬਾਰ ਨਹੀਂ ਲੱਗਦਾ, ਆਪਣੇ ਪਿੰਡ 'ਚ ਅਖਬਾਰ ਨਹੀਂ ਆਂਦਾ,
ਉਹ ਤੁਸੀਂ ਅੰਦਰ ਚਲੋ, ਅੰਦਰ ਚਲੋ, ਤੁਸੀਂ ਅੰਦਰ ਚਲੋ।
ਓਏ
ਚੱਲ ਕੋਈ ਨਾ, ਚੱਲ ਅੰਦਰ ਚੱਲ, ਅੰਦਰ
ਆਪਣੇ ਪਿੰਡ 'ਚ ਅਖਬਾਰ ਨਹੀਂ ਆ ਗਿਆ।
ਚੱਲ
ਚੱਲ।
ਚੱਲ ਚੱਲ।
ਆ ਆ ਚੱਲ।
ਬਾਪੂ ਜੀ, ਮੇਰੀ ਗੱਲ ਸੁਣ ਲਓ, ਮੈਂ ਹੁਣ ਬਰਦਾਸ਼ਤ ਨਹੀਂ ਕਰਨਾ ਵੀ ਮੇਰੇ ਬੰਦੇ ਕੋਲੇ ਕੋਈ ਬਗਾਨੀ ਤੀਵੀਂ ਖੜੇ। ਹਾਂ, ਬਸ ਸਮਝਾ ਲਓ ਆਪਦੇ ਬੰਦੇ ਨੂੰ।
ਭਾਈ ਸਾਡੇ ਦੇੜੀ ਚੜਨ ਦੀ ਲੋੜ ਨਹੀਂ, ਸਾਡੇ ਦੇੜੀ ਚੜਨ ਦੀ ਲੋੜ ਨਹੀਂ।
ਬਗਾਨੀ ਨਹੀਂ ਹੈਗੀ ਮੈਂ
ਬਸ ਓਏ ਆ ਮੋਟਰਸਾਈਕਲ ਖੜਾ ਬਾਹਰ, ਇਹਨੂੰ ਲਾ ਅੰਦਰ।
ਇਹ। ਤੁਸੀਂ ਨਾ ਨਾ ਆਹ ਬੜੀ ਰੱਖੀ ਘਰੇ, ਤੁਸੀਂ ਕਹਿੰਦੇ ਰੱਖੀ ਹੋਈ ਸੀ, ਫਿਰ ਤੁਸੀਂ ਘਰੇ
ਹਾਂ, ਇਹਦਾ ਵਿਆਹ ਕੇ ਲਿਆਂਦੀ ਆ, ਤੈਨੂੰ ਕਿਹਾ ਤਾਂ ਹੈਗਾ, ਤੂੰ ਸਾਰੇ ਦੱਸ
ਆ ਗਿਆ ਆ ਗਿਆ ਪਾਪੇ।
ਨਾ।
ਵਿਆਹ ਨਹੀਂ, ਵਿਆਹ ਕੇ ਤਾਂ ਲਿਆਂਦੀ ਹੈਗਾ ਉਹ ਤਾਂ।
ਢੋਲ ਪਾਲਾ ਗਲ ਚ ਇਹਨੂੰ ਅੰਦਰ ਲਾ ਦੇ ਬਈ।
ਤੇਰੇ ਵਿੱਚ ਮਰੂ ਮੈਂ, ਭੱਗ ਜਾ ਉਰੋਂ, ਸਾਡਾ ਘਰ
ਆਏ ਕਹਿੰਦੀ ਸੀ ਮੈਂ
ਉਹ ਕਾਹ ਤੋਂ ਲੜਦੇ ਬਾਪੂ ਜੀ?
ਪੱਟਣ ਆ ਗਈ।
ਚਾਹ ਪੀ ਲਓ, ਆਜੋ, ਨਾਲੇ ਚਾਹ ਠੰਡੀ
ਕੋਈ ਨਾ।
ਅਹ ਮੈਂ ਆਏਂ-
ਹੁੰਦੀ ਹੈ।
ਹਾਂ
ਜਾਓ ਜਾਓ ਤੁਸੀਂ। ਮੈਂ ਪੁੱਛਦੀ ਸੀ ਵੀ ਵਿਆਹ ਕੇ ਲਿਆਂਦੀ, ਪਤਾ ਤਾਂ ਲੱਗਿਆ ਨਹੀਂ। ਉਹ ਕਰਾਈ ਆ ਲਵ ਮੈਰਿਜ?
ਭਾਬੀ, ਪਾਈ ਇਹਦੇ ਮੜੀ ਛਾਪ।
ਹੈ ਐਂ ਤਾਂ ਮੈਨੂੰ ਵੀ ਨਹੀਂ ਪਤਾ ਲਵ ਕਰਾਈ ਹੈ ਕਿ ਗੁੰਮ
ਲਵ ਮੈਰਿਜ ਕਰਾਈ ਆ?
ਹੁਣ ਮੇਰੀ ਗੱਲ ਸੁਣ, ਸਾਡੇ ਬਾਪੂ ਜੀ ਨੂੰ ਕੀ ਪਤਾ ਵੀ ਲਵ ਮੈਰਿਜ ਕੀ ਹੁੰਦੀ ਐ?
ਕਰਾਈ ਹੈ।
ਕਿਉਂ ਕਮਲ ਮਾਰੀ ਜਾਂਦੀ ਆ ਭੈਣ?
ਉਹ ਉਹ- ਉਹ ਤਾਂ
ਬਾਪੂ ਜੀ ਆ ਜਾਓ।
ਚੱਲ ਠੀਕ ਹੈ ਜਾ।
ਇੰਨਾ ਕੁ ਤਾਂ ਪਤਾ ਹੀ ਹੁੰਦਾਗਾ। ਉਹ ਤਾਂ ਹੁਣ ਪਤਾ ਹੀ ਆ, ਜੇ ਵਿਆਹ ਕੇ ਲਿਆਉਣੇ ਆ ਵਿਆਹ ਹੁੰਦਾਗਾ, ਜੇ ਊਂ ਆ ਜਾਂਦੀਆਂ ਨੇ ਉਹ ਲਵ ਮੈਰਿਜ ਹੁੰਦੀ ਆ।
ਹੋਰ ਤੇਰੀ ਮਿਲਣੀ ਰਹਿ ਗਈ, ਤੇਰੀ ਮਿਲਣੀ ਨਾ ਹੋਈ, ਤੇਰੀ ਮਿਲਣੀ ਕਰਾਉਣੀ ਸੀ ਤੈਨੂੰ, ਰੱਖਣਾ ਸੀ ਮੂਹਰੇ ਭੂਆ ਮੁੰਡੇ ਦੀ, ਤੂੰ ਮੂਹਰੇ ਰੱਖਣਾ ਸੀ ਤੈਨੂੰ ਮੱਥੇ।
ਫਿਰ ਹੁਣ ਤੁਸੀਂ ਨਾ ਐ ਬੋਲਿਆ ਕਰੋ, ਮੈਨੂੰ ਸਭ ਪਤਾ ਹੈ ਜਿਹੜੀਆਂ ਮੇਰੇ ਬੰਦੇ ਨਾਲ ਗੱਲਾਂ ਹੁੰਦੀਆਂ ਨੇ ਨਾ ਉਹ
ਹਾਂ ਅੱਖਾਂ ਜਿਹੀਆਂ ਨਾ ਮਾਰ, ਮੈਂ ਜੁੱਤੀ ਲਾ ਲੂੰ, ਮੈਂ ਇਹ ਜਿਹਾ ਹੈਗਾ ਨਹੀਂ, ਸੌ ਗੱਲਾਂ ਹੁੰਦੀਆਂ ਨੇ ਬੰਦੇ ਨੇ, ਤਾਂ ਕੀ ਲੈਣਾ ਹੈ।
ਹਮ, ਉਹੀ ਵਿਚਲੀ ਗੱਲ ਮੈਨੂੰ ਪਤਾ ਹੈ।
ਮੇਰੀ ਗੱਲ ਸੁਣ, ਇੱਥੇ ਜਵਾਕ ਫਿਰਦੇ ਨੇ, ਇਹਨਾਂ ਨੂੰ ਸੁਣ ਜੂਗਾ ਕੋਈ ਨਹੀਂ, ਸਾਕ ਮੈਂ ਆਪਦਾ ਕਰਾ ਲੂੰ। ਮੈਂ ਤੇਰੇ ਘਰ ਵਾਲੇ ਨੂੰ ਸਾਰੀ ਗੱਲ ਦੱਸੀ ਹੋਈ ਹੈ, ਠੀਕ ਹੈ? ਤੂੰ ਕਿਤੇ ਹੋਰ ਨਾ, ਜਿਹੜੀ ਆਹ ਗੱਲ ਹੈ ਇਹ ਸਾਰਿਆਂ ਨੂੰ ਕਹਿ ਦੇ, ਇਹ ਸਾਰਿਆਂ ਨੂੰ ਕਹਿ ਦੇ।
ਫਿਰ ਹਾਂ ਹਾਂ, ਇਹ ਤਾਂ ਹੁਣ ਪੁੱਛੇ ਲੈਂਦਾ ਅਗਲਾ ਦੇਖ ਕੇ, ਅੱਜ ਨਹੀਂ ਕੱਲ ਨੂੰ ਤਾਂ ਪੁੱਛੂਗੇ ਵੀ ਕੌਣ ਹੈ ਇਹ।
ਹਾਂ ਹੋਰ ਹੁਣ ਅਖਬਾਰ ਵੰਡਣ ਵਾਲਿਆਂ ਨੂੰ ਕਦੇ ਉਹਦੇ ਬਾਅਦ ਚ ਮਾਰਿਆ, ਕਦੇ ਉਹਦੇ ਬਾਅਦ ਚ ਮਾਰਿਆ, ਕੋਈ ਰਹਿ ਨਾ ਜਾਵੇ ਬੰਦਾ, ਸਾਰਿਆਂ ਦੇ ਦੱਸ ਦੇ ਗੱਲ ਇਹ ਵੀ ਉਹਨਾਂ ਦਾ ਮੁੰਡਾ ਬਈ ਬਹੂ ਲਿਆ ਜਾ ਵਗ ਜਾ।
ਹਾਂ ਆ ਚੱਲ ਇਹ ਤਾਂ ਵਧੀਆ ਖੁਸ਼ੀ ਦੀ ਗੱਲ ਹੈ, ਇਹ ਤਾਂ ਦੱਸਣ ਵਾਲੀ ਗੱਲ ਹੈ ਨਾ, ਦੱਸ ਦੂੰਗੇ।
ਹੋ ਖੁਸ਼ੀ ਦੇ ਹੋਰ ਤੈਨੂੰ ਖੁਸ਼ੀ ਜ਼ਿਆਦੇ ਆ ਨਾ, ਤੈਨੂੰ ਖੁਸ਼ੀ ਜ਼ਿਆਦੇ ਆ, ਵੱਡੀ ਮਾਮੀ ਆ ਮੁੰਡੇ ਦੀ।
ਹਾਂ ਹਾਂ, ਉਹ ਤਾਂ ਮੈਂ ਦੱਸੇ ਦਊਂਗੀ, ਛੇਤੀ ਦੱਸ ਦੂੰਗੀ ਸਾਰਿਆਂ ਨੂੰ, ਦੱਸਦੀ ਹੋ ਜਾਊਂਗੀ ਹੁਣ।
ਹੋਰ ਹੋਰ ਹਾਂ ਹਾਂ ਵਧੀਆ ਗੱਲ ਆ, ਵਧੀਆ ਗੱਲ ਆ।
ਹਾਂ।
ਰੋਟੀ ਪਤਾ ਨਹੀਂ ਮੇਰੇ ਸਾਲੇ ਦੀ ਕਾਲੋ ਦੀ ਕਿਵੇਂ ਪਚਾ ਲੈਂਦੀ ਆ, ਕੋਈ ਗੱਲ ਨਹੀਂ ਪਚਦੀ, ਕੋਈ ਗੱਲ ਨੀ, ਦੰਦੀਆਂ ਕਿਹੜਾ ਠੂ ਕਰੇ, ਦੰਦੀਆਂ ਕਿਹੜਾ ਠੂ ਕਰੇ। ਆ ਮੇਰੇ ਸਾਲੇ ਦਾ ਸਿਆਪਾ ਗਮਾਂਡ ਵੀ ਨਾ ਮਾੜਾ ਹੋਵੇ ਕਿਸੇ ਦਾ।
ਓਹੋ।
ਆ ਗਈ ਤੂੰ?
ਹਾਂ, ਆ ਗਈ।
ਚੱਲ ਵਧੀਆ ਕਰਿਆ। ਨਹੀਂ ਮੇਰੇ ਤਾਂ ਆਪ ਤੇਰੇ ਵਾਂਗੂ ਗੋਲਾ ਬਣਿਆ ਪਿਆ ਸੀ ਵੀ ਮੈਂ ਵੀ ਮੈਂ ਤੈਨੂੰ ਗੱਲ ਦੱਸਾਂ, ਉਹਨਾਂ ਦੇ ਘਰੇ ਕੌਣ ਆਈ ਆ?
ਕਾਹਦਾ? ਵੇ ਬਸ ਚੁੱਪ ਕਰ ਜਾ, ਪਤਾ ਲੱਗ ਗਿਆ ਮੈਨੂੰ ਸਾਰਾ। ਤੂੰ ਤਾਂ ਮੈਨੂੰ ਹੁਣ ਦੱਸਦਾ, ਮੈਂ ਉੱਥੋਂ ਹੀ ਆਈ ਆਂਗੀ। ਮੇਰਾ ਤਾਂ ਜੱਫਾ ਪੈਂਦਾ ਪੈਂਦਾ ਰਹਿ ਗਿਆ ਉਹਨਾਂ ਨਾਲ।
ਤੇ- ਤੇ ਹਾਂ, ਇਹੋ ਜਿਹੀ ਕੀ ਗੱਲ ਹੋ ਗਈ ਤੀ?
ਕੀ ਗੱਲ ਹੋਣੀ ਹੈਗੀ, ਉਹ ਟੱਕਰ ਗਿਆ ਦੀ ਜੱਸਾ ਮੈਨੂੰ ਮੂਹਰੇ ਜਦੋਂ ਮੈਂ ਘਰੇ ਜਾਣ ਲੱਗੀ।
ਹਾਂ। ਅੱਛਾ।
ਉਹ ਤੈਨੂੰ ਪਤਾ ਹੈ ਵੀ ਉਹਦੀਆਂ ਆਦਤਾਂ ਦਾ, ਪਹਿਲਾਂ ਛਿੱਤਰ ਖਾਦੇ ਤੇ ਉਦੋਂ ਨੀ ਇਹਨੂੰ ਸਮਝ ਆਈ ਹੈਗੀ।
ਫਿਰ ਜੱਸੇ ਦੀ ਬਹੂ ਵੀ ਦੇਖੀ ਹੋਣੀ ਤੈਂ?
ਉਹ ਤਾਂ ਬਾਹਰ ਹੀ ਆ ਗਈ ਫਿਰ।
ਅੱਛਾ।
ਹੋਰ ਕਹਿੰਦੀ ਤੂੰ ਤੀਵੀਂ ਖੜਾਈ ਖੜਾ, ਮੈਨੂੰ ਤਾਂ ਤੀਵੀਂ ਉਹ ਦੱਸਦੀ ਤੀ, ਆਖੇ ਬਗਾਨੀ ਤੀਵੀਂ ਖੜਾਈ ਖੜਾ ਫਲਾਣਾ ਢਿਮਕਾ, ਇੰਨਾ ਕੁਛ ਬੋਲੀ ਮੈਨੂੰ ਤਾਂ ਉਹ।
ਆਹੋ, ਤੂੰ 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 ਨੀ ਤੀਵੀਂ ਹੈਗੀ ਜਿਹੜੀ ਚੱਕ ਕੇ ਬੂਥਾ ਆ ਗਈ ਇੱਥੇ। ਅੱ- ਅੱਗੇ ਤੱਕ ਤਾਂ ਦੇਖੀ।
ਆਏ ਉਹ ਤੀਵੀਂ ਨੀ, ਉਹ ਤੀਵੀਂ ਨੀ, ਉਹ ਤੀਵੀਂ ਦੂਸਣ ਲਾਉਂਦੀ ਦੀ ਜੱਸੇ ਨਾਲ ਮੈਨੂੰ ਵੀ ਐ ਖੜੇ ਹੋ ਤੁਸੀਂ ਕੀ ਗੱਲਾਂ ਕਰਦੇ ਹੋ।
ਨਹੀਂ ਜੱਸ ਨਹੀਂ ਜੱਸਾ ਨੂੰ ਵਿਆਹ ਲਿਆ ਆ?
ਹਾਂ, ਵਿਆਹ ਲਿਆ ਆ।
ਅੱਛਾ, ਆ ਕੌਣ ਆ ਗਿਆ? ਆ ਜਾ, ਖੁੱਲੇ ਹੀ ਆ ਬਾਹਰ।
ਕੀ ਕਹਿਣਾ,
ਕੌਣ ਆ? ਪਤਾ ਨਹੀਂ ਕੌਣ ਆ ਗਿਆ ਇਸ ਟਾਈਮ, ਦੱਸ।
ਦੱਸ ਗੱਲ ਵੀ ਨਹੀਂ ਪੂਰੀ ਹੋਣ ਦਿੱਤੀ।
ਉਹ ਚੱਲ ਚੁੱਪ ਕਰ ਜਾ, ਤੈਨੂੰ ਤਾਂ ਪਹਿਲੀ ਪਿੰਡ ਚ ਪਿੰਡ ਚ ਚੋਰ।
ਕੀ ਚੁੱਪ ਕਰਾਂ, ਮੈਨੂੰ ਤਾਂ ਅੱਗ ਲੱਗੀ ਪਈ ਹੈਗੀ, ਇੰਨੀ ਇੰਨੀਆਂ ਸੁਣ ਕੇ ਆਈਆਂ ਮੈਂ, ਤੈਨੂੰ ਪਤਾ।
ਚਾਚਾ ਜੀ ਆ ਜਾਓ।
ਆ ਜਾਓ ਬਾਪੂ ਜੀ, ਬਹਿ ਜਾਓ
ਆ ਤੂੰ ਕਿਵੇਂ ਚਾਚੇ ਗੇੜਾ ਮਾਰਿਆ?
ਹੈਂ ਤੁਸੀਂ ਰੋਜ਼ ਹੀ ਮਾਰਦੇ ਹੋ, ਮੈਂ ਹੁਣ ਕਿਹੜਾ ਮਾਰ ਲਿਆ, ਮੇਰੇ ਨਾਲ ਕੀ ਲੋੜਾ ਆ ਗਿਆ?
ਤੂੰ ਕਿਵੇਂ ਗੇੜਾ ਮਾਰਿਆ?
ਬਹਿ ਜਾਓ।
ਲੈ ਬਹਿ ਜਾ, ਬਹਿ ਜਾ, ਕੋਈ ਨਾ।
ਬੈਠੇ ਪਾਣੀ ਪਿਆ ਦੇ ਪੁੱਤ ਬਈ, ਪਾਣੀ
ਹਾਂ, ਪਾਣੀ ਪਾਣੀ ਲੈ ਕੇ ਆ। ਹਾਂ,
ਹਾਂ ਹਾਂਜੀ, ਮੈਂ ਲਿਆਉਣੀ
ਪਿਆ ਦੇ, ਗੱਲ ਕਰਦੇ ਆ ਕੋਈ ਨਾ, ਪਾਣੀ ਪਿਆ ਦੇ, ਪਾਣੀ।
ਪਾਣੀ ਨਾ ਚਾਹ ਧਰ ਦੀ ਘੁੱਟ।
ਆ ਪਾਣੀ। ਠੀਕ ਆ ਠੀਕ ਆ।
ਕੋਈ ਨੀ, ਨਾ ਨਾ ਚਾਹ ਦੀ ਖੇਚਲਾ ਨੀ, ਚਾਹ ਦੀ ਖੇਚਲਾ ਨੀ, ਚਾਹ ਤਾਂ ਔਖਾ ਕਰਿਆ, ਗਰਮੀ ਆਪਾਂ ਹੁਣ ਪੇਕ ਦਾ ਟਾਈਮ ਹੋਇਆ ਪਿਆ ਫਿਰ।
ਹੈ। ਅੱਛਾ ਅੱਛਾ, ਘਰੀ ਆ ਗਿਆ ਫਿਰ ਗੱਲ ਕਰਨਾ ਹੈ।
ਹਾਂ ਹੈਂ
ਹੈ ਘਰੀ ਆ ਗਿਆ ਮੈਂ ਗੱਲ ਕਰਨਾ ਹੈ।
ਹੋਰ ਮਾਂ ਤੇਰਾ ਐ ਮੈਥੋਂ ਮੈਨੂੰ ਐ ਅਹਿਸਾਸ ਹੋਇਆ ਮੈਥੋਂ ਗਲਤ ਬੋਲਿਆ।
ਨਹੀਂ ਉੱਥੇ ਮੁੰਡੇ ਸਾਹਮਣੇ ਆਏ ਬੋਲਦਾ ਤੀ, ਤੈਨੂੰ ਪਤਾ ਨਹੀਂ ਹੈਗਾ ਮੈਂ ਤੇਰੇ ਵਾਸਤੇ ਆਪਦੇ ਸਹੁਰੀ ਚਾਰ ਗੇੜੇ ਮਾਰਿਆ ਆ।
ਫਿਰ ਸਹੀ ਗੱਲ ਹੈ ਫਿਰ। ਹੋਰ ਫਿਰ ਆਏ ਆ ਜਵਾਕਾਂ ਨਾਲ ਗੱਲ ਕਰਦਾ ਮੈਂ ਉੱਥੇ ਵਧੀਆ ਨਹੀਂ ਲੱਗਦਾ, ਤਾਂ ਹੀ ਤਾਂ ਬੌਲਿਆ ਭਾਂਡਿਆ ਤੈਨੂੰ ਮੈਂ ਇਸ਼ਾਰੇ ਕਰਦਾ ਤੀ ਮੁੱਕੀਆਂ ਵੀ ਰਹਿਣ ਦੇ ਕਾਹਨੂੰ ਫੁੱਟੀ ਜਾਂਦਾ ਤਾਂ ਸਾਰੇ ਪਿੰਡ ਚ ਗਾ ਦੇਣਗੇ।
ਚਾਚਾ ਤੂੰ ਤਾਂ ਜਮੀ ਕਲੰਨਾ, ਤੂੰ ਮੈਨੂੰ ਕਹਿੰਦਾ ਵੀ ਉੱਥੇ ਮੋਟਰ ਤੇ ਬੈਠ ਮੈਂ ਆਉਣਾ ਤੇਰੇ ਕੋਲ।
ਮੋਟਰ ਤੇ ਪ੍ਰਾਹੁਣਾ ਤਾਂ ਮੇਰੇ ਨਾਲ ਫਿਰਦਾ ਸੱਜਣਾ ਉਹ, ਮੈਂ ਤੈਨੂੰ ਕਿਵੇਂ ਕਹਿੰਦਾ ਮੋਟਰ ਤੇ ਬਹਿ ਜਾ।
ਮਰਾਉਣਾ ਫਿਰਦਾ ਨਾਲੇ ਐ ਥੋੜੂ ਬੋਲੀਦਾ ਹੁੰਦਾ। ਇੱਕ ਤਾਂ ਬੰਦਾ ਇੰਨੀ ਹਿੰਮਤ ਕਰਕੇ ਇੰਨੀ ਕੋਸ਼ਿਸ਼ ਕਰ ਰਿਹਾ ਤੇਰੇ ਵਾਸਤੇ, ਉਹ ਤੂੰ ਗਾਲਾਂ ਕੱਢਦਾ ਉੱਤੋਂ।
ਮੈਂ ਫਿਰ ਨਹੀਂ ਆਏ ਮੈਂ ਤੇਰਾ ਗੁਣ ਮੰਨਦਾ, ਹਜੇ ਤਾਂ ਆਪਾਂ ਨੇ ਸਿਰ ਚੋਂ ਪੂਣੀ ਵੀ ਨਹੀਂ ਕੱਤੀ, ਇੱਥਾ ਕੰਮ ਤਾਂ ਸਾਰੀ ਪਿਆ ਬੌਲਿਆ, ਕੰਮ ਤਾਂ ਸਾਰਾ ਪਿਆ ਹਜੇ, ਕੰਮ ਕਰਾਂਗੇ ਵਿੱਢਿਆ ਹੋਇਆ ਜਿਹੜਾ ਕਰਾਂਗੇ, ਪਰ ਪੀੜਾ ਕਬੀਲਾ ਤੂੰ ਦੇਖਿਆ ਕਰ, ਸਿਆਣਾ ਬਹਿਣਾ ਤੂੰ ਹੁਣ ਨਿਆਣਾ ਭਲਾ।
ਹਾਂ ਚੱਲ ਦੇਖਿਆ ਹੋਇਆ ਬੇਲਾ ਕਵੇਲਾ।
ਹੋ ਮਾੜਾ ਮੋਟਾ ਟਾਈਮ ਵਿਚਾਰੇ, ਬਸ ਟਾਈਮ ਵਿਚਾਰੇ, ਵੱਡੀ ਗੱਲ ਤਾਂ ਸਮੇਂ ਦੀ ਹੈ।
ਹੂੰ ਆਏ ਖੇਤ ਗਏ ਨੂੰ ਕੋਈ ਗਾਲਾਂ ਕੱਢ ਦਿੰਦਾ ਭਲਾ?
ਆ ਲਓ ਬਾਪੂ ਜੀ ਪਾਣੀ। ਅਸੀਂ ਤਾਂ ਇਹਨੂੰ ਬੈਠਣ ਨੂੰ ਵੀ ਕਹਿ ਦਿੰਨੇ ਆ, ਪਾਣੀ ਧਾਣੀ ਵੀ ਪੁੱਛ ਲੈਨੇ ਆ। ਐ ਥੋੜੀ ਆ ਵੀ ਬਾਹਰ ਚੋਂ ਬੇਇੱਜ਼ਤੀ ਕਰਕੇ ਡੱਕਰ ਦੋ ਅਗਲੇ ਨੂੰ, ਐ ਥੋੜੀ ਹੁੰਦਾ ਹੈਗਾ, ਇਹ ਗੱਲਾਂ ਥੋੜੀ ਭੁਗਦੀਆਂ ਹੁੰਦੀਆਂ ਨੇ।
ਓਹੋ
ਬਾਹਰ ਚੋਂ ਕਿਹਨੇ ਕਰੀ ਬੇਇੱਜ਼ਤੀ ਤੇਰੀ?
ਚੱਲ ਨਾ ਨਹੀਂ ਨਹੀਂ ਪਤਾ ਐ ਗੱਲ ਬੈਠ ਤਾਂ ਗੱਲ ਕਈ ਨਾਲ ਗੱਲ ਕਰਦੇ ਹੁੰਦੇ ਨੇ ਆਪਾਂ, ਕਿਹੜਾ ਮੈਂ ਲੜਨਾ ਨਹੀਂ ਆਇਆ ਇੱਥੇ, ਆਪਾਂ ਤਾਂ ਹੁਣ ਪਰਿਵਾਰ ਬਣਿਆ ਹੋਇਆ।
ਹੁਣ ਪਤਾ ਹੀ ਹੈ।
ਮੈਂ ਮੰਨਦਾ ਮੈਂ ਗਲਤੀ ਤਾਂ ਇੱਥੋਂ ਵੀ ਮੰਨਦਾ ਪੁੱਤ, ਉੱਥੇ ਹੁਣ ਜਵਾਕ ਦੀ ਮੈਂ ਕਹਿੰਦਾ ਸੋਹਣਾ ਲੱਗਦਾ ਸੀ ਪੁੱਤ, ਮੇਰੀ ਤਾਂ ਚੱਲਦੀ ਨਹੀਂ, ਮੇਰੀ ਤਾਂ ਮੇਰੇ ਸਾਲੇ ਉੱਤੋਂ ਦੀ ਆ ਸਾਰਾ ਟੱਬਰ। ਪਹਿਲਾਂ ਭਾਈ ਜਦੋਂ ਤੇਰੀ ਤਾਈ ਹੁੰਦੀ ਸੀ ਉਦੋਂ ਅਸੀਂ ਮੇਰਾ ਸਾਲਾ ਸਾਰਾ ਟੱਬਰ ਮੂਹਰੇ ਲਾ ਕੇ ਰੱਖਿਆ, ਹੁਣ ਉਹ ਤੁਰ ਗਈ, ਹੁਣ ਇਕੱਲੇ ਬੰਦੇ ਦੀ ਕਿੱਥੇ ਫਾਲ ਪਊਗੀ ਐ।
ਐ ਤਾਂ ਹੁਣ ਬਾਪੂ ਜੀ ਉਹ ਤਾਂ ਹਜੇ ਹੁਣ ਆਈ ਹੈਗੀ, ਤੁਸੀਂ ਤਾਂ ਉਹਨੂੰ ਵੀ ਨੀ ਕਿਹਾ ਹੈਗਾ ਵੀ ਮਾੜਾ ਮੋਟਾ ਦੇਖ ਕੇ ਬੋਲਣਾ ਚਾਹੀਦਾ ਹੈਗਾ। ਹੁਣ ਤੁਹਾਨੂੰ ਕਿਹੜਾ ਪਤਾ ਨੀ। ਚੱਲ ਮੈਂ ਆ ਜਾਨੀ ਆ, ਐ ਥੋੜਾ ਵੀ ਬੰਦੇ ਨੂੰ ਦੂਸ਼ਣ ਲਾਉਣ ਲੱਗ ਜਾਓ ਵੀ ਇਹ ਐ ਫਿਰਦੀ ਐ, ਐ ਕਰਦੀ ਐ।
ਨਾ ਨਾ ਤੂੰ ਤਾਂ ਕੰਮ ਖਾਤਰ ਹੀ ਫਿਰਦੀ ਐ।
ਤੁਸੀਂ ਐ ਵੀ ਕਹਿ ਸਕਦੇ ਹੋਗੇ।
ਨਾ
ਚੱਲ ਫਿਰ ਮੈਂ ਤਾਂ ਐਂ ਕਹਿੰਦਾ ਸੀ ਵੀ ਤੈਨੂੰ ਮੈਂ ਗੱਲ ਦੱਸ ਦਿੱਤੀ ਵੀ ਐਂ ਕਰਕੇ ਵੀ ਉਹ ਭਾਈ ਲੜਕੀ ਆ ਗਈ।
ਲਟਕੀ ਤਾਂ ਆ ਗਈ, ਪਰ ਇੱਕ ਗੱਲ ਹੈਗੀ, ਐ ਤਾਂ ਲਟਕੀ ਆਉਣੀ ਨਹੀਂ ਚਾਹੀਦੀ ਸੀ।
ਹਾਂ
ਇਹ ਤਾਂ ਵਹਿਮ ਆ, ਇਹ ਤਾਂ ਬਹੁਤ ਵੱਡੀ ਗਲਤੀ ਹੈ।
ਹਾਂ,
ਇਹ ਤਾਂ ਐ ਨਹੀਂ ਪਤਾ ਮੁੰਡੇ ਨੂੰ ਕੁਛ ਹੋ ਜੇ।
ਖਾਸ ਹੋ
ਲੈ ਲੈ ਹੋਰ ਕੀ ਨਾਮ ਵੀ ਐ ਕਿਵੇਂ?
ਮੁੰਡੇ ਨੂੰ ਤੜਕੇ ਹੁੰਦਾ ਹੁਣ ਹੋ ਜੇ, ਪਰ ਮੇਰਾ ਬਾਲ ਵਿੰਗਾ ਨਾ ਹੋਵੇ। ਮੁੰਡੇ ਦਾ ਮੈਨੂੰ ਆਉਂਦਾ ਊਂ ਵੀ ਦੁੱਖ ਹੀ ਦਿੰਦਾ ਮੈਨੂੰ, ਮੁੰਡੇ ਦਾ ਨਹੀਂ ਮੈਨੂੰ ਹੈਗਾ ਕੋਈ ਚੱਕਰ, ਇਹੋ ਜਿਹੀ ਗੱਲ ਨਹੀਂ। ਤੇਰੇ ਨਾਲ ਕੀ ਹੈ ਬੋਦੇ
ਨਹੀਂ ਦੁੱਖ ਦੁੱਖ ਤਾਂ ਹੈਗੀ ਆ।
ਦੁੱਖ ਤਾਂ ਹੁੰਦਾ ਹੀ ਹੈਗਾ ਹੁਣ ਐ।
ਜਦੋਂ ਘਰ 'ਚ ਘਰ 'ਚ ਗੱਲ ਹੋ ਗਈ, ਜਾਂ ਤਾਂ ਕੁੜੀ ਬਚੂਗੀ ਜਾਂ ਉਹ ਮੁੰਡਾ ਬਚੂ।
ਜੇ
ਮੈਨੂੰ ਤਾਂ ਨਹੀਂ ਕੁਛ ਹੁੰਦਾ।
ਨਾ ਨਾ
ਨਹੀਂ, ਜੇ ਉਹਨੂੰ ਕੁਛ ਹੋ ਗਿਆ ਫਿਰ ਸੋਡਾ ਨੀ ਕੋਈ ਕੰਮ ਬਣਨਾ ਹੈਗਾ, ਫਿਰ ਘਰ 'ਚ ਤਾਂ ਦੁੱਖ ਆ ਜਾਊਗਾ।
ਪਹਿਲਾਂ ਮੇਰੀ ਗੱਲ ਸੁਣ, ਪਹਿਲਾਂ ਮੈਂ ਤੈਨੂੰ ਕਹਿਤੀ ਵੀ ਆ ਦੋ ਮਹੀਨੇ, ਤੂੰ ਕਹਿੰਦਾ ਦਸ ਦਿਨ ਹੋਰ ਖੜ ਜਾ, ਵੱਧ ਗਏ ਨਾ। ਜੇ ਆਹ ਗੱਲ ਹੋ ਗਈ ਫਿਰ ਦਸ ਦਿਨ ਹੋਰ ਕਹੇਗਾ। ਤੇਰੇ ਤੇ ਆ ਗਈ ਨਾ ਤੇਰੇ ਤੇ ਵੀ ਗੱਲ,
ਹਾਂ ਹਾਂ,
ਨਵੀਂ ਛੇੜਤਾ ਟਾਂਟਾ ਤੁਸੀਂ ਇਹ, ਫਿਰ ਹੁਣ ਫਿਰ ਹੱਲ ਕੱਢੋ ਇਹ ਗੱਲ ਦਾ।
ਹੱਲ ਤਾਂ ਨਿਕਲ ਜੂਗਾ।
ਹੈਂ
ਹੂੰ
ਕਿਸੇ ਉਹ ਦੇਖ ਲਓ ਕਿਵੇਂ ਆਈ ਹੈ, ਕਿਵੇਂ ਹੁਣ ਡੱਕਰ ਦੋ ਪਰਾਂ ਉਹਨੂੰ, ਭਜਾ ਦੋ ਇੱਥੋਂ।
ਹੱਲ ਕੱਢੋ ਗੱਲ ਦਾ। ਉਹ ਐ ਹੁਣ ਮੈਂ ਕਿਵੇਂ ਟੱਕਰਦਾ ਸਹੁਰੇ ਦਾ ਹੋਰ ਹੀ ਖਬਰ ਸੀ ਮੈਂ ਹੁਣ ਟੱਕਰਿਆ ਜਾਂਦਾ ਜਵਾਕ ਕੋਈ।
ਮੇਰੀ ਮੇਰੀ ਗੱਲ ਸੁਣ ਚਾਚਾ।
ਹਾਂ।
ਚੱਲ ਨਹੀਂ ਟੱਕਰੀ ਜਾਂਦੀ, ਤੂੰ ਆਪਦਾ ਘਰ ਦੇ ਵਿਚਾਲ ਦੀ ਕੱਢ ਲੈ ਕੰਧ।
ਹਾਂ। ਹਾਂ
ਤੇਰੇ
ਆਹ ਗੱਲ ਸਿਆਣੀ, ਇਹ ਗੱਲ ਸਿਆਣੀ ਹੈ, ਕਿਸੇ ਦਾ ਪੱਟ ਕੇ ਘਰ ਆ, ਇਹ ਬੜੀ ਵਧੀਆ ਗੱਲ ਤੇਰੀ, ਇਹ ਜਮਾ ਥੋੜਾ ਨੇ ਸੱਚ ਗੱਲ ਹੈ।
ਹਾਂ,
ਕਿ- ਕਿਵੇਂ ਘਰ ਪੱਟ ਕੇ ਕਿਵੇਂ?
ਆਹ ਵਧੀਆ ਕਢਾ ਦੋ, ਕਢਾ ਦੋ ਕੰਧ ਵਿਚਾਲੇ, ਮਰਾ ਦੋ ਪੰਜ ਚਾਰ ਇੰਚੀ।
ਨਹੀਂ ਫਿਰ ਤੇਰਾ ਫਿਰ ਤੇਰਾ ਕਿਵੇਂ ਹੋਊਗਾ? ਤੇਰਾ ਰਿਸ਼ਤਾ ਕਿਵੇਂ ਹੋਊ?
ਹਾਂ
ਗੱਲ ਤਾਂ ਉਹ ਕਰ ਦਿਆਂਗੇ।
ਓ ਮੇਰੀ ਵੀ ਛਾਪਾ ਮੇਰਾ ਪੈਂਦਾ ਫਿਰ
ਹਾਂ, ਮੈਂ ਤੈਨੂੰ ਉਹੀ ਕਹਿਣਾ ਵੀ ਗੱਲ ਤੇਰੇ ਤੇ ਆ ਰਹੀ ਆ ਚਾਚਾ।
ਗੱਲ ਤੇਰੇ ਤੇ ਖੜੀ ਐ।
ਹਾਂ ਚਾਚਾ, ਗੱਲ ਤੇਰੇ ਤੇ ਖੜੀ ਆ।
ਫਿਰ ਮੇਰਾ ਵੀ ਸਿਆਪਾ ਮੇਰਾ ਸਾਲਾ ਫਿਰ ਉਹੀ ਆ, ਕਹਿੰਦਾ ਡੋਬੀ ਤਾਂ ਤਾਂ ਜੇ ਸਾਹ ਨਾ ਆਇਆ ਹਨਾ, ਫਿਰ ਐ ਮੈਂ ਮਰਵਾਦਾ ਫਿਰ ਪੰਜ ਜੀ ਮਿਸਤਰੀ ਲਾ ਦਾਂ ਤੜਕੀ ਹਨਾ।
ਇਹ ਇਹ ਤਾਂ ਦੇਖ, ਜੇ ਤਾਂ ਤੂੰ ਰਿਸ਼ਤਾ ਕਰਾਉਣਾ ਉਹ ਤਾਂ ਤੈਨੂੰ ਲਾਉਣਾ ਹੀ ਪਊਗਾ, ਨਹੀਂ
ਹਾਂ
ਅੱਛਾ
ਤੁਹਾਡੇ ਘਰ 'ਚ ਗੜਬੜ ਤਾਂ ਹੋਣੀ ਹੋਣੀ।
ਠੀਕ ਹੈ।
ਠੀਕ ਹੈ, ਅੱਜ ਤਾਂ ਗੱਲ ਕਰਿਆ ਕਰਿਆ ਨਾ ਆਪਾਂ ਗੱਲ।
ਹਾਂ, ਕਰੇ ਗੱਲ ਤਾਂ।
ਠੀਕ ਹੈ, ਠੀਕ ਹੈ,
ਬਸ ਫਿਰ ਮੇਰੀ ਗੱਲ ਸੁਣ ਲਓ, ਇਹ ਨਾ ਹੋਵੇ ਕਿਤੇ ਮੈਂ ਉੱਥੇ ਮੇਰੇ ਛੜ ਦਾ ਮਿਸਤਰੀ ਲਵਾ ਲਾਂ, ਤੁਹਾਡੇ ਕੋਲੋਂ ਨਾ ਨੁੱਕਰ ਹੋ ਜੇ। ਠੀਕ ਹੈ, ਮੈਂ ਸਮਝ ਘਰ ਦਾ ਨਾ ਘਾਟ ਦਾ ਕੰਮ ਉਹ ਨਾ ਹੋ ਜੇ ਮੇਰੇ ਨਾਲ, ਮੈਂ ਕਿਤੇ ਕੰਧ ਕੱਢ ਲਾਂ ਵਿਚਾਲੇ।
ਅ- ਅਸੀਂ ਤਾਂ ਪੱਕੇ ਜਿੰਦੇ ਲਾਉਨੇ ਆ ਜਦੋਂ ਲਾਉਨੇ ਆਂਗੇ ਫਿਰ ਐ ਹੁਣ।
ਆਹ ਤਾਂ ਤੁਹਾਡਾ ਪਤਾ ਮੈਨੂੰ।
ਪੱਕੇ ਜਿੰਦੇ ਆਲੇ ਜਿੰਦੇ ਹੀ ਲਾ ਦੇਣੇ ਪੱਕੇ ਅਸੀਂ।
ਹਾਂ ਹਾਂ, ਪੱਕੇ ਲਾਉਨੇ ਆ ਜਦੋਂ
ਹਾਂ ਪੱਕੇ ਜਿੰਦੇ
ਹਾਂ,
ਲਾਉਨੇ ਆਂਗੇ।
ਘਰਾਂ ਚ ਚੁੱਲ੍ਹਿਆਂ 'ਚ ਘਾਹ ਲਾ ਦੋ ਅੱਗਣ ਤੁਹਾਡਾ ਤਾਂ ਜੇ ਜੀ ਚੱਲੇ ਨਾ ਜ਼ੋਰ ਆ।
ਦੇ- ਨ- ਨਾਲੇ ਚਾਚਾ ਗੱਲ ਸੁਣ ਲੈ, ਕੱਲ ਨੂੰ ਆਪਣਾ ਰੌਲਾ ਪਵੇ,
ਹਾਂ ਹਾਂ
ਹਾਂ,
ਪੈਸੇ ਧੇਲੇ ਦੀ ਗੱਲ ਵੀ ਨਿਬੇੜ ਲੈ, ਉੱਥੇ ਮੁੰਡੇ ਸਾਹਮਣੇ ਮੈਂ ਗੱਲ ਨਹੀਂ ਕਰੀ।
ਪੱਚੀ ਸੌ ਰੁਪਇਆ ਦੇ ਦੂੰ ਤੜਕੇ ਲੈਣਾ ਤੜਕੇ।
ਲਾ ਪੱਚੀ ਸੌ ਪੱਚੀ ਸੌ ਤਾਂ ਸਾਡਾ ਖਰਚ ਵੀ ਆ ਗਿਆ, ਤਿੰਨ ਗੇੜੇ ਵੱਜ ਗਏ।
ਪੱਚੀ ਸੌ
ਕਿੱਡੀ ਕੁ ਦੂਰ ਨੇ ਸਹੁਰੀ ਤੇਰੇ?
ਅਹ ਹੈਗੇ ਨੇ ਦੁੱਖ, ਜਿੱਡੀ ਮਰਜ਼ੀ ਦੂਰ ਖਰਚਾ ਤਾਂ ਹੁੰਦਾ ਹੀ ਆ।
ਤੋਲਾ ਤੋਲਾ ਸੋਨੇ ਦਾ ਪਵਾ ਲੈਂਦੇ ਨੇਗੇ, ਇਹ ਤਾਂ ਪੱਚੀ ਸੌ।
ਵੀਹ ਰੁਪਏ ਲੱਗਦੇ ਨੇ ਕਿਰਾਏ ਦੇ ਇੱਕ ਜਣੇ ਦੇ, ਇਹਦਾ ਦਾ ਕਰਾਟਾ ਹੈ, ਇਹ ਫਰੀ ਜਾਂਦੀ ਹੈ।
ਹਾਂ, ਜ- ਜ- ਜਰਾ ਐ ਚਾਚਾ ਥੋੜਾ ਹੁੰਦਾ ਤਾ ਰੁਪਈਆ ਚੱਲ ਤੂੰ ਚੁੱਪ ਕਰਕੇ ਬਾ- ਬਾਹਲਾ ਨਹੀਂ ਰੁਪਈਆ ਤੂੰ
ਹਾਂ
ਹਮ ਪੰਜਾਹ, ਹਾਂ
ਪੰਜਾਹ।
ਹੈਂ
ਹਾਂ,
ਪੰਜਾਹ ਹਜ਼ਾਰ।
ਇਹ ਵਾਹ ਉਹ ਤੇਰੇ ਬਬਲਾ ਪੰਜਾਹ ਹਜ਼ਾਰ ਨੂੰ ਐਡਾ ਮੈਂ ਤਾਂ ਸਾਲੇ ਦੋ ਪੰਜਾਹ ਹਜ਼ਾਰ ਚ ਤਾਂ ਮੈਂ ਦੋ ਵਿਸਵੇ ਲੈ ਲੂੰ, ਕਿੱਥੇ ਫਿਰਦਾ ਤੂੰ?
ਤੂੰ ਬਿਸਵੇ ਲੈ ਲੈ ਫਿਰ, ਜਨਾਨੀ ਨਾਲ ਜੋੜੀ ਲੈ ਲੈ ਬਿਸਵੇ, ਖਾ ਨੂੰਹਾਂ ਤੋਂ ਜੁੱਤੀਆਂ ਜਾ।
ਹਾਂ ਫਿਰ, ਹਾਂ ਹਾਂ, ਖਾਈ ਜਾਏ ਛਿੱਤਰਾ ਛਿੱਤਰਾ ਦੇ ਧਰ ਕੇ ਰੋਟੀ ਦੇਣੀ ਆ, ਉਹ ਤਾਂ ਹੁਣੇ ਨਹੀਂ ਸਿਆਣਦੀਆਂ।
ਹਾਂ ਜਾ, ਤੁਰਦਾ ਬਣ ਇੱਥੋਂ। ਹਾਂ, ਅਸੀਂ ਕੀ ਸੋਚਦੇ ਆ, ਅਸੀਂ ਕੀ ਸੋਚਦੇ ਆ, ਆਪ ਕੀ ਸੋਚਦਾ
ਹਾਂ
ਪੰਜਾਹ ਤਾਂ ਜ਼ਿਆਦਾ ਠੀਕ ਹੈ ਲੈ, ਆਪਾਂ ਨੇ ਵੀ ਗੱਲ ਕੱਲ ਨੂੰ ਵਰਤਣਾ ਹੈ, ਰਿਸ਼ਤੇਦਾਰੀ ਚਕੀਰੀ ਵੀ ਪਊ।
ਫਿਰ ਆ ਆ ਆ
ਹੁਣ ਜੇ ਕੰਧ ਕੱਢੂ ਮੈਂ ਤਾਂ ਉਹਨਾਂ ਨੇ ਟੁੱਟੂ ਮੇਰੀ, ਮੈਂ ਤੁਹਾਡੇ ਨਾਲ ਵਰਤੂ।
ਟੁੱਟ ਟੁੱਟਣੀ ਪਊ, ਟੁੱਟਣੀ
ਪੰਜਾਹ ਤਾਂ ਜ਼ਿਆਦਾ,
ਹਾਂ।
ਪਊ।
ਪੰਜਾਹ ਜ਼ਿਆਦੇ ਹੈ।
ਫਿਰ ਤੂੰ ਤੂੰ ਦੇਖ ਲੈ ਫਿਰ ਕਿੰਨੇ ਕਿੰਨੇ ਕੁ ਦੇ ਦੇਗਾ।
ਅਠਾਈ ਸੌ।
ਲਾ, ਇਹ ਗੱਲ ਕਰ ਜਮਾ ਗਲਤ। ਚੱਲ ਐ ਕਰ ਤੂੰ ਪੰਦਰਾਂ, ਇਦੋਂ ਇਦੋਂ ਘੱਟ ਨਹੀਂ।
ਹੂੰ ਪੰਦਰਾਂ ਹਜ਼ਾਰ।
ਹਾਂ ਪੰਦਰਾਂ।
ਚੱਲ ਨਾ ਤੇਰੀ ਨਾ ਮੇਰੀ, ਰੁਪਈਆ ਤੈਨੂੰ ਉੱਕਾ ਪੁੱਕਾ ਬਾਹਠ ਸੌ ਦੇ ਦੂੰ, ਛੇ ਹਜ਼ਾਰ ਦੋ ਸੌ ਉੱਤੇ।
ਹੂੰ
ਹੂੰ ਅੱਲਾ
ਉਹ ਤਾਂ ਜਮੀ ਥੱਲੇ ਡਿੱਗਿਆ ਚਾਚਾ, ਜਮੀ ਥੱਲੇ ਡਿੱਗਿਆ ਤਾਂ ਇਹ ਗੱਲ ਗਲਤ ਆ ਤੇਰੀ।
ਚੱਲ ਫਿਰ ਕਰ ਲਓ ਜਿਵੇਂ ਕਰਨਾ, ਭੈਣ ਬਰਾਬਰ ਤਾਂ ਕਰਨਾ ਹੀ ਆ ਫਿਰ ਕਾਹਨੂੰ।
ਥੋੜਾ ਥੋੜਾ ਜਿਹਾ ਵਧਾ ਵਧਾ, ਥੋੜਾ ਜਿਹਾ ਹੋਰ ਵਧਾ ਚਾਚਾ, ਆਏ ਨਹੀਂ ਹੁੰਦਾ।
ਕੁਛ ਅਸੀਂ ਘਟ ਜਾਂਗੇ, ਕੁਛ ਤੁਸੀਂ ਵਾਜੋ।
ਹਾਂ ਤੂੰ ਹਾਂ ਐ ਨਾ ਕਰ ਚਾਚਾ, ਇਹ ਗੱਲ ਗਲਤ ਆ। ਪੰਦਰਾਂ ਗਿਆ ਤੈਨੂੰ, ਆ ਐ ਥੋੜੂ ਗੱਲ ਬਣਦੀ ਹੁੰਦੀ ਆ।
ਤਿਹੱਤਰ ਸੌ।
ਹੂੰ ਚੱਲ।
ਅੱਠ ਦੇ ਦੀ।
ਹਾਂ ਹਾਂ
ਹਾਂ ਹਾਂ ਚੱਲ।
ਅੱਠ।
ਹਾਂ ਬਸ।
ਚੱਲ ਫਿਰ ਐਂ ਅੱਠ ਮੈਂ ਦੇ ਦੂੰ, ਚਾਹ ਪਾਣੀ ਤੇ ਉੱਥੇ ਮੈਂ ਰੁਪਈਆ ਨਹੀਂ ਲਾਉਂਦਾ, ਮੈਂ ਰੁਪਈਆ ਅੱਠ ਹੀ ਦਊਂ, ਚਾਹੇ ਚਾਹ ਪਿਓ ਚਾਹੇ ਕੁਛ ਖਵਾਓ, ਮੈਂ ਰੁਪਈਆ ਗਾਹਾਂ ਕੀੜੀ ਤੇਰਾ ਜਾਣ ਨਹੀਂ ਦਿੰਦਾ।
ਹਾਂ
ਸਿੱਧੀ ਹਿਸਾਬ ਆਪਣਾ ਤਾਂ ਫਿਰ। ਹਾਂ ਤਾਂ ਤੁਸੀਂ ਕੋਰੇ ਚੱਲੋ, ਮੈਂ ਚੱਲੂ।
ਓਏ ਇੱਥੇ ਇ- ਇੱਥੇ ਇੱਥੇ ਆ ਕੇ ਚਾਹੇ ਟੈਂਟ ਲਾ ਦੇ, ਉੱਥੇ ਕੁੜੀ ਵਾਲੇ ਤੋਂ ਕਰਾ ਦੂੰ।
ਹਾਂ,
ਇੱਥੇ ਤਾਂ ਮੈਂ ਕਹਿੰਦਾ ਨਾ ਕਰੇ ਤਾਂ ਮੇਰੀ ਸਿਰਦਰਦੀ ਹੈ ਯਾਰ।
ਹਾਂ ਹਾਂ ਫਿਰ ਠੀਕ ਹੈ।
ਇਹ ਤਾਂ ਪੰਜ ਇੰਚੀ ਵੱਜ ਗਈ, ਕਮਰਾ ਮੇਰਾ ਅੱਡ ਪੈ ਗਿਆ, ਕਰਾ ਕੇ ਡਾਊਨ ਸੀਲਿੰਗ ਮੈਂ ਤਾਂ ਬਹਿ ਜੂ।
ਬਾਬਾ ਠੀਕ ਹੈ ਫਿਰ, ਤੂੰ
ਹੋ
ਚੱਲ ਠੀਕ ਹੈ ਫਿਰ।
ਤਿਆਰੀ ਕਰ ਫਿਰ।
ਹਾਂ
ਤਿਆਰੀ ਆ, ਮੈਂ ਤਾਂ ਲਾਓ ਬਟਨਾ।
ਬਸ ਬਸ।
ਨਹੀਂ ਚੱਲ ਫਿਰ ਠੀਕ ਹੈ, ਮੇਰੀ ਗੱਲ ਮਿਸਤਰੀ ਹੈ ਨਹੀਂ ਵਿੱਚ ਫਿਰ।
ਮਿਸਤਰੀ ਆਪਦਾ ਆਪ ਪੁੱਛ, ਮੈਂ ਕਿਉਂ ਪੁੱਛਾਂ?
ਹਾਂ,
ਮੈਂ ਹੁਣ ਕੁੜੀ
ਅੱਠ ਹਜ਼ਾਰ ਉਹ ਮਿਸਤਰੀ ਦਾ ਅੱਡ ਦਿਹਾੜੀ ਦਊਂ, ਤੇਰਾ ਇਹ ਤੋਂ ਨਹੀਂ ਕੱਟਦਾ ਪੁੱਤ ਮੈਂ।
ਮੈਂ ਕੁੜੀ ਵਾਲਿਆਂ ਕਿ ਨਹੀਂ ਜਾਵਾਂ ਕਿ ਮਿਸਤਰੀ ਕੋਲ ਜਾਵਾਂ?
ਚੱਲ ਠੀਕ ਆ, ਤਾਂ ਊਂ ਕਹਿਤਾ ਮੈਂ ਓਏ ਐਂ ਫਿਰ ਕੱਦਾ ਮੈਂ ਫਿਰ ਇਹੋ ਜਿਹੀ ਗੱਲ ਫਿਰ ਮੈਂ ਮੁੰਡੇ ਸਾਹਮਣੇ ਨਹੀਂ ਕਰਾ ਸਕਦਾ।
ਉਹ ਕਹੇ ਤਾਂ ਹਾਂ। ਹਾਂ।
ਚੱਲ ਫਿਰ ਠੀਕ ਆ, ਚੰਗਾ।
ਉਹ ਉਹ ਚਾਚਾ ਇੱਕ ਗੱਲ ਆ, ਇੰਨਾ ਕੰਮ ਤਾਂ ਮੈਂ ਹੀ ਕਰ ਲੈਣਾ, ਕੰਮ ਤਾਂ ਮੈਂ ਹੀ ਕਰ ਦੂੰ।
ਹਾਂ ਕੱਢ ਦੇਗਾ ਤੇਰੇ ਵਾਲੀ ਤਾਂ ਮੇਰੇ ਸਾਲੇ ਦੀ
ਹਾਂ ਦਿਹਾੜੀ
ਦਿਹਾੜੀ ਅੱਡ ਪਊਗੀ ਫਿਰ,
ਉੱਤੇ ਆੜੀ ਕੋ ਕੰਮ ਦੇ।
ਉਹਦੀ ਦਿਹਾੜੀ ਅੱਡ ਪਊ।
ਅੱਡ ਪਊ ਦਿਹਾੜੀ।
ਹੂੰ
ਨਾ ਨਾ ਬਾਈ, ਤੂੰ ਨਾ ਐਡੀ ਖੇਚਲਾ ਕਰੀ, ਤੇਰੇ ਵਾਲੀ ਤਾਂ ਕੰਧ ਉੱਤੇ ਆੜੀ ਕੋ, ਮੇਰਾ ਸਾਲਾ ਕ- ਕੰਮ ਨਿਬੇੜ ਕੇ ਸੰਦ ਝੋਲੇ ਚ ਪਾਏਗਾ, ਕੰਧ ਉੱਤੇ ਆੜੀ ਕੋ।
ਚਾਚੇ ਮੇਰੀ ਗੱਲ ਸੁਣ ਲੈ, ਮੈਨੂੰ ਦਿਹਾੜੀ ਕੱਟ ਦੇ, ਮੈਂ ਹੀ ਕੱਢੂੰਗਾ।
ਊਂ ਕਿੰਨੀ ਦਿਹਾੜੀ ਚੱਲਦੀ ਆ?
ਦਿਹਾੜੀ ਤਾਂ ਚੱਲਦੀ ਆ ਮੈਨੂੰ ਲੱਗਦਾ ਅੱਠ ਸੌ ਰੁਪਇਆ ਹੋਊ ਮਿਸਤਰੀ ਦੀ ਦਿਹਾੜੀ।
ਹਾਂ
ਬੱਲਾ ਬੱਲਾ ਬੱਲਾ, ਅੱਠ ਸੌ ਨੂੰ ਮੈਂ ਕਿਹੜਾ ਬੀਮ ਪਵਾਉਣਾ ਨਹੀਂ ਜਰਾ ਨਾ ਜ਼ਿਆਦੇ ਆ ਫੇਰ ਹੁਣ ਮੇਰਾ ਸਾਲਾ ਦਿਹਾੜੀ ਦਾ ਰੇਟ ਨਹੀਂ ਬਣਨਾ ਤੇਰੇ ਨਾਲ।
ਹੈਂ ਸੱਤ ਸੌ ਦੇ ਦੀ ਤੂੰ ਮੈਨੂੰ। ਹੈਂ ਲੈ ਰਿਸ਼ਤੇ 'ਚ ਵੀ ਪੈਸੇ ਤੜਾਈ ਜਾਣਾ, ਦਿਹਾੜੀ 'ਚ ਵੀ ਪੈਸੇ ਤੜਾਈ ਜਾਣਾ।
ਹਾਂ, ਲੈ
ਚਾਚਾ ਬੰਦਾ ਤੂੰ ਜ਼ਮੀਨ ਜਾਇਦਾਦ ਦਾ ਬੰਦਾ ਯਾਰ।
ਸਾਢੇ ਛੇ ਸੌ ਦੇ ਦੂੰ, ਰੋਟੀ ਆਪਦੀ ਘਰੇ ਖਾ ਜੀ।
ਹੂੰ
ਸਾਢੇ ਛੇ ਸੌ ਦੇ ਦੂੰ, ਰੋਟੀ ਘਰੇ ਖਾ ਜੀ।
ਹੂੰ
ਚੱਲ।
ਬਸ ਉਧਰੋਂ ਸਾਈਨ ਪਾਸ ਹੋ ਗਏ, ਬਸ ਲੱਗ ਗਈ ਮੋਹਰ, ਮੋਹਰ ਲੱਗ ਗਈ, ਤੂੰ ਤਾਂ ਹੁਣ ਚੁਸਕਦਾ ਹੀ ਨਹੀਂ।
ਬਾ ਬਾ ਠੀਕ ਆ ਠੀਕ ਆ ਠੀਕ ਆ ਠੀਕ ਆ। ਹਾਂ ਚੱਲ ਚੱਲ ਚੱਲ।
ਫੇਰ ਠੀਕ ਆ, ਤੜਕੇ ਸੰਦ ਲੈ ਕੇ ਆ ਜੀ, ਐਂ ਕਰੀ ਓਏ ਦਿਹਾੜੀਆਂ ਲੈ ਕੇ ਇਹਨੂੰ ਲਈ, ਨਾਲੇ ਮਸਾਲਾ ਮਸੂਲਾ ਹੀ ਫੜਾਈ।
ਆ ਆ ਗਿਆ ਆ ਗਿਆ। ਕਿਉਂ ਇਹਨੂੰ ਕਿਉਂ ਲੈ ਕੇ ਆਊਂ? ਮੈਂ ਦਿਹਾੜੀਆਂ ਲੈ ਕੇ ਆਉਂਗਾ? ਇਹਨੂੰ ਤਾਂ ਮੈਂ ਉਹੀ ਨਹੀਂ ਬਾਹਰ ਕੱਢਦਾ ਇੱਥੋਂ, ਨਾ ਇਹ ਘਰੋਂ ਬਾਹਰ ਜਾਵੇ।
ਬਸ ਠੀਕ ਹੈ ਫਿਰ ਅੱਠ ਸੌ ਚ ਸਾਢੇ ਛੇ ਸੌ ਚ ਤੂੰ ਹੋ ਗਿਆ, ਤੇਰਾ ਦਿਹਾੜੀ ਹੋ ਗਿਆ, ਦੋਨੇ ਹੋ ਗਏ।
ਹਾਂ
ਬਾ ਠੀਕ ਹੈ ਠੀਕ ਹੈ ਓਕੇ।
ਠੀਕ ਹੈ, ਹਾਂ ਚੰਗਾ ਫਿਰ।
ਇੱਕ ਦਿਨ ਚ ਹੀ ਕੱਢ ਦਾਂਗੇ ਕੰਧ ਆਪਾਂ, ਕੰਧ ਤਾਂ ਇੱਕ ਦਿਨ ਚ ਹੀ ਕੱਢ ਦਾਂਗੇ ਆਪਾਂ।
ਹੈਂ ਵਧੀਆ ਤਸੱਲੀ ਬਖਸ਼ ਹੋਵੇ।
ਬਸ ਬਸ ਠੀਕ ਹੈ।
ਹਾਂ ਕਿਤੇ ਮੇਰਾ ਸਾਲਾ ਬੁੱਲ ਜੇ ਕੱਢਿਆ ਵੇ ਕੰਧ 'ਚ ਹੀ ਫਿਰ ਔਖਾ ਹੋ।
ਨਹੀਂ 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 ਨਹੀਂ, ਐ ਤਾਂ ਬਥੇਰੀਆਂ ਕੱਢੀਆਂ ਨੇ ਕੰਧਾਂ।
ਚੰਗਾ।
ਨਾ, ਸੱਤ ਸੌ ਚ ਨਾਲੇ ਦਿਹਾੜੀ ਆ ਨਾਲੇ ਤੂੰ, ਤੈਨੂੰ ਇੰਨੀ ਨਹੀਂ ਸਮਝ ਆਉਂਦੀ?
ਨਹੀਂ ਮੂਵੀ ਦਾ ਬਿੱਲ ਹੀ ਫਿਰਦੇ ਆ, ਜਿਹੜਾ ਸੱਤ ਸੌ ਆਉਂਦਾ ਉਹੀ ਬਹੁਤ ਆ। ਸੱਤ ਸੌ ਉਹ ਆ ਜੂ, ਬਾਕੀ ਉਹ ਤੋਂ ਆਪਾਂ ਵਿਆਹ ਦੇ ਲੈ ਲਾਂਗੇ ਪੈਸੇ।
ਦਿਹਾੜੀਏ ਨੂੰ ਕੀ ਦਵੇਂਗਾ
ਹੂੰ ਦੇ ਦਾਂਗੇ ਦਿਹਾੜੀ ਨੂੰ ਵੀ, ਕੋਈ ਨਾ, ਬਥੇਰੇ ਨੇ ਆਪਣੇ ਕੋਲੇ ਬੰਦੇ।
ਤੂੰ? ਵੀ ਬਸ ਜਮੀ ਉਹੀ ਸਾਰ ਦੇਂਗਾ।
ਚੱਲ ਠੀਕ ਆ। ਹੁਣ ਪਿੰਡ 'ਚ ਮੈਂ ਗੇੜਾ ਮਾਰਿਆ, ਮੈਂ ਕਿ ਤੂੰ ਮਾਰ ਕੇ ਆਵੇਂ?
ਮੈਂ ਤਾਂ ਜਾਈ ਹੁਣ, ਤੂੰ ਵਗ ਜਾ, ਥੱਕ ਗਈ ਮੈਂ ਤਾਂ।
ਆਹੋ ਹਾਂ ਬਸ ਇਹ ਗੇੜਾ ਫੇੜਾ ਰੱਖਣਾ ਚਾਹੀਦਾ, ਖਬਰ ਨਹੀਂ ਕੋਈ ਉਰਾਂ ਪਰਾਂ ਜਾਣੀ ਚਾਹੀਦੀ।
ਬਥੇਰੀ ਬਥੇਰੀ ਕਰਾਈ ਮੈਂ ਤਾਂ, ਆਹੀ ਕਰਾ ਕੇ ਸਬਰ ਆ ਜਾਂਦਾ ਹੈਗਾ।
ਹਾਂ।
ਆਦਤ ਜੀ ਬਣ ਰਹੀ ਆ, ਕਰਾਂ ਵੀ ਕੀ? ਇੰਨੀਆਂ ਸੁਣ ਕੇ ਵੀ ਪਤਾ ਨਹੀਂ ਕਿਹੜੇ ਮੂੰਹ ਨਾਲ ਮੈਂ ਵੀ ਬਾਹਰ ਨਿਕਲ ਲੈਣੀ ਆ। ਆ ਢਿੱਡ ਕਰਾਉਂਦਾ ਜਿਹੜਾ ਕੁਛ ਕਰਾਉਂਦਾ, ਜਦੋਂ ਇਹਨੂੰ ਅਫਰੇਮਾ ਆ ਜਾਂਦਾ ਨਾ, ਮੈਨੂੰ ਤਾਂ ਬਾਹਰੇ ਜਾਣਾ ਹੀ ਪੈਂਦਾ ਹੈਗਾ। ਚੱਲ ਹੁਣ ਤਾਂ ਕਰ ਆਰਾਮਦਾਰੀ, ਟਿਕਈ ਜੀ ਆ ਗਈ ਢਿੱਡ ਨੂੰ।
ਲੈ ਸਬਜ਼ੀ ਤਾਂ ਬਣ ਗਈ ਨੂੰ, ਆਟਾ ਗੁੰਨ ਕੇ ਪਰੇ ਰੋਟੀ ਲਾ ਦੂੰ ਟਾਈਮ ਨਾਲ, ਕੰਮ ਨਿਬੜ।
ਬਣ ਗਈ ਸਬਜੀ,
ਮੈਨੂੰ ਤਾਂ ਲੱਗਦਾ ਬਣ ਗਈ, ਬਾਕੀ ਤੂੰ ਦੇਖ ਲੈ ਜੇ ਨਹੀਂ ਬਣੀ, ਤੂੰ ਲਾ ਦੇ ਤੜਕਾ ਸਮਾਰ ਕੇ।
ਰਹਿ ਰਹੀ ਹੈ ਕਮੀ। ਫੱਟੀ ਦੇ, ਫੱਟੀ ਦੇ, ਫੱਟੀ ਦੇ।
ਵਿੱਚ ਵੜ ਜਾ, ਵਿੱਚ ਵੜ ਜਾ ਇਹਦੇ ਕੁੱਕਰ ਦੇ, ਐਂ ਲੱਗ ਰਿਹਾ ਦੇਖਣਾ। ਲੈ ਫੜ ਕੁਰਸੀ ਲੈ ਲੈਂਦਾ,
ਅਹ, ਬਸ ਉਹ ਇੱਕ ਹੀ ਬਾਤ ਹੈ, ਇਹਨੂੰ ਸਾਫ ਸੂਫ ਫੂਕ ਲਿਆ ਕਰ, ਕਰ ਲਿਆ ਕਰ।
ਉਹ ਕਰਤਾ ਬੰਦ ਤੇਰਾ ਪਤੰਦਰ।
ਇਹ ਲੈ, ਚੱਲ ਗਿਆ, ਚੱਲ ਗਿਆ।
ਚੱਲ ਗਿਆ, ਚੱਲ ਗਿਆ, ਹੜਦਾ ਨਹੀਂ ਪੰਗੇ ਲੈਣੋਂ।
ਪੰਗੇ ਲੈਣ ਨੂੰ ਮੈਂ ਇਸਕਾ ਸੰਗਲ ਬੰਨ੍ਹਦੀ ਆ, ਖੋਲੀ ਆ।
ਫਿਰ ਕਿਉਂ ਛੇੜਦਾ ਇਹਨੂੰ ਪਤੰਦਰ ਨੂੰ? ਸਰਦਾ ਨਹੀਂ।
ਚਲੋ ਕੋਈ ਨਹੀਂ, ਕਰ ਦਿਆਂਗੇ ਗੱਲ।
ਚੱਲ ਨਾਲੇ ਬੇ ਚੱਲ। ਹਾਂ, ਤੂੰ ਦੱਸ ਹੁਣ ਕਾਹਤੋਂ ਆਇਆ?
ਮੈਂ ਤਾਂ ਮਹਾ ਭੂਖ ਲੱਗ ਰਹੀ ਹੈ ਰੋਟੀ ਕੀ।
ਜੇ ਰੋਟੀ ਬਣੂਗੀ ਇੱਥੇ ਹੀ ਬਣੂਗੀ, ਤੈਨੂੰ ਪਤਾ ਲੱਗ ਜੂਗਾ।
ਹੈ ਨਹੀਂ, ਮੈਂ ਤਾਂ ਐਂ ਕਹਿੰਦਾ ਸੀ, ਮੈਂ ਕਿਹਾ ਭਾਬੀ ਕਿੰਨੀ ਚੰਗੀ ਹੈ, ਹੈਨਾ?
ਨਾ ਚੱਲ ਭਾਬੀ ਤਾਂ ਚੰਗੀ ਹੈਗੀ ਜਾਂ ਨਹੀਂ ਚੰਗੀ ਹੈਗੀ, ਆਪਾਂ ਹਲੇ ਉਹਦੇ ਬਾਰੇ ਕੁਛ ਨਹੀਂ ਜਾਣਦੇ ਹੈਗੇ, ਕੀ ਪਤਾ ਅਗਲੀ ਕਿੱਥੋਂ ਦੀ ਹੈ, ਕਿੱਥੋਂ ਆਈ ਹੈ, ਹਨਾ।
ਹੂੰ। ਹਾਂ।
ਉਹ ਤਾਂ ਚੱਲ ਆਪਾਂ ਐਂ ਨਹੀਂ ਬੋਲੇ ਹੈਗੇ ਵੀ ਚੱਲ ਕੋਈ ਨਾ, ਇਹ ਊਂ ਵੀ ਆਪਣੇ ਵਾਲਾ ਕਿਸੇ ਪਾਸੇ ਮੂੰਹ ਕਾਲਾ ਕਰਾ ਕੇ ਹੀ ਆਉਂਦਾ ਹਨਾ, ਵਧੀਆ ਘਰੇ ਸਮਿਆ ਰਹੂਗਾ।
ਹਾਂ। ਹਾਂ ਹਾਂ ਹਾਂ, ਜੇ ਪਿੰਡ 'ਚ ਹੋ ਜਾਂਦਾ ਫਿਰ ਜਮੀ ਕਿਸੇ ਪਾਸੇ ਜੋਗੇ ਨਹੀਂ ਰਹਿੰਦੇ ਸੀ, ਪਿੰਡ ਛੱਡਣਾ ਪੈ ਜਾਂਦਾ।
ਹੋਰ ਤੂੰ ਜਾ ਪਿੰਡ ਛੱਡ ਕੇ ਹਨਾ, ਤੂੰ ਬੜੀਆਂ ਵਾਰਦਾਤਾਂ ਕਰੀਆਂ ਨੇ ਪਿੰਡ ਛੱਡਣ ਨੂੰ, ਹੋਰੇ ਪਾਸੇ ਲੈ ਜਾਂਦਾ ਪੁੱਠੀਆਂ ਸਿੱਧੀਆਂ ਗੱਲਾਂ। ਨਾ ਜਦੋਂ ਉਹ ਆਈ ਸੀਗੀ ਰਾਣੀ ਬਾਹਰ ਗਏ, ਮੈਂ ਤਾਂ ਹੀ ਨਹੀਂ ਗਈ ਵੀ ਆਪਾਂ ਨੂੰ ਕੀ ਲੋੜ ਹੈ ਤੀਵੀਂ ਮਾਨੀ ਨਾਲ ਬੋਲਣ ਦਾ, ਆਪੇ ਆ ਜਾਣਗੇ ਅੰਦਰ।
ਹਾਂ।
ਤੇਰਾ ਮਤਲਬ ਕੀ ਤੈਨੂੰ ਬੋਲਣ ਦਾ?
ਚੱਲ ਅੱਛਾ। ਬਾਈ ਬੋਲਣ ਦਾ ਮਤਲਬ ਨਹੀਂ ਸੀ, ਗੱਲ ਸੁਣ ਲੈ। ਮੈਂ ਤੇ ਬਾਪੂ ਖੇਤੋਂ ਆਏ ਸੀ, ਉਹ ਰਸਤੇ 'ਚ ਬੋਲਣ ਲੱਗ ਰਹੀ ਸੀ, ਹੁਣ ਬਾਹਰ ਮੂਹਰੇ ਜਲੂਸ ਕੱਢ ਰਿਹਾ ਸੀ, ਉਹਦਾ ਕੀ ਹੱਕ ਹੈ ਐਂ ਬੋਲ ਦੂਗੀ ਮੇਰੀ ਨਵੀਂ ਭਾਬੀ ਨੂੰ?
ਲੈ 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 ਦੇਖ ਤਾਂ ਲੈ, ਉਹਦੇ ਤਾਂ ਉਹਦੀ ਪੂਛ ਪੂਛ ਕਰਦਾ ਹੁੰਦਾ ਸੀ ਮੇਰੀ ਭਾਬੀ ਮੇਰੀ ਭਾਬੀ ਹੈ। ਹੁਣ ਦੋ ਦਿਨਾਂ 'ਚ ਤੇਰਾ ਵੀ ਮੰਤਰੀਆਂ ਵਾਲਾ ਕੰਮ ਹੈ, ਕਦੇ ਉਹ ਪਾਰਟੀ 'ਚ ਰਲ ਗਿਆ, ਕਦੇ ਉਹ ਪਾਰਟੀ 'ਚ ਰਲ ਗਿਆ।
ਨਹੀਂ ਫਿਰ ਆਪਣੇ ਘਰ ਦੀ ਬਹੂ ਬਣ ਗਈ, ਹੁਣ ਤਾਂ ਫਿਰ ਮੰਨਣੀ ਪਊਗੀ ਗੱਲ।
ਬੇ ਚੱਲ ਮੈਂ ਆਈ ਨਹੀਂ ਕਹਿੰਦੀ ਵੀ ਉਹ ਆਪਸ 'ਚ ਤੂੰ ਤੂੰ ਮੈਂ ਮੈਂ ਉਹਨਾਂ ਦੀ ਹੁੰਦੀ ਤੀ, ਆਪੇ ਅੰਦਰ ਆ ਜਾਂਦੀਆਂ। ਤੁਹਾਡਾ ਬੰਦਿਆਂ ਦਾ ਕੀ ਹੱਕ ਤੀ ਉੱਥੇ ਖੜਨ ਦਾ? ਜਿਹਨੂੰ ਨਹੀਂ ਵੀ ਪਤਾ ਤੀ ਉਹਨੂੰ ਵੀ ਪਤਾ ਲੱਗ ਗਿਆ।
ਚੱਲ ਕੁਛ ਨਹੀਂ ਹੋਇਆ ਕਰਦਾ। ਤੇ ਮੈਂ ਤਾਂ ਤੈਨੂੰ ਇੱਕ ਗੱਲ ਕਹਿੰਦਾ ਸੀ, ਨਹੀਂ ਗੱਲ ਸੁਣ ਮੇਰੀ ਗੌਰ ਨਾਲ, ਧਿਆਨ ਨਾਲ ਸੁਣ। ਬੋਦਾ ਆਇਆ ਸੀ ਖੇਤ 'ਚ, ਬਾਪੂ ਕੋਲੇ ਨਾ ਕੋਈ ਰਿਸ਼ਤੇ ਦੀ ਗੱਲ ਕਰਦਾ ਸੀ। ਜਦੋਂ ਫਿਰ ਮੈਂ ਕੋਈ ਗੱਲ ਕਰੀ, ਮੈਂ ਕਿਹਾ ਕੀ ਕਹਿਣਾ, ਫਿਰ ਕਹਿੰਦਾ ਤੇਰੀ ਮਾਸੀ ਦੀ ਕੁੜੀ ਦਾ ਰਿਸ਼ਤਾ ਕਰਾਵਾਂਗੇ। ਆਪਣੇ ਕਿਹੜੀ ਹੋਈ ਭਲਾ?
ਤੇਰੀ ਮਾਸੀ ਦੀ ਕੁੜੀ?
ਹਾਂ।
ਆਪਣੇ ਤਾਂ ਕੋਈ ਨਹੀਂ, ਸਾਰੇ ਦਾ ਵਿਆਹ ਹੈਗੇ, ਹੁਣ ਕਿਹਨੂੰ ਦੁਬਾਰੇ ਦੁਬਾਰੇ ਵਿਆਹੂੰਗੇ? ਬੇ ਮੈਨੂੰ ਤਾਂ ਐਂ ਲੱਗਦਾ ਕਿਸੇ ਹੋਰ ਦੀ ਗੱਲ ਕਰਦਾ ਹੋਣਾ।
ਨਾ ਨਾ, ਮੈਂ ਬੌਲਾ PREETO, ਐਡਾ ਬੌਲਾ ਵੀ ਨਹੀਂ ਮੈਂ। ਉਹ ਨਿਉ ਹੈ ਵੀ ਜੇ ਕਿਤੇ ਤੇਰੀ ਜਗ੍ਹਾ ਹੋਰ ਆਈ ਹੁੰਦੀ ਫਿਰ ਤੋਂ ਮੈਂ ਸਿਆਣਾ ਹੋ ਜਾਂਦਾ।
ਅੱਛਾ, ਮਾਰ ਕੇ ਕੜਛੀ ਨਾ ਨਸਾਂ ਤੇ ਦੇਖ ਲੈ, ਸਾਹ ਵੀ ਨਹੀਂ ਆਉਣਾ ਦੁਬਾਰੇ। ਹੋਰ ਆਈ ਹੁੰਦੀ ਨਾਲ ਹੋਰ ਆਈ ਹੁੰਦੀ।
ਉਹਦਾ ਕਿੰਨਾ ਸੋਹਣਾ ਸੁਨੱਖਾ ਤਾਂ ਜ਼ਿੰਦਗੀ ਰੁਲ ਗਈ।
ਹੂੰ, ਕੀ ਅੰਤਾ ਦੇਖ ਤਾਂ ਲੈ, ਸੋਹਣੇ ਸੁਨੱਖੇ ਦਾ ਨਹੀਂ ਅੰਤ ਅੰਤਾ। ਨਾ ਮੈਨੂੰ ਐਂ ਦੱਸ, ਜਦੋਂ ਕੋਈ ਗੱਲ ਦਾ ਪਤਾ ਕਰਨਾ ਤੀ ਜਾਂ ਤਾਂ ਗੱਲ ਦੀ ਤਹਿ ਤੱਕ ਜਾਂਦਾ, ਸਮਾਰ ਕੇ ਸੁਣ ਲੈਂਦਾ, ਤਾਂ ਤੂੰ ਕਿਸੇ ਪਾਸੇ ਨਹੀਂ ਪੂਰੀ ਪੈਂਦੀ, ਨਕੰਮੇ ਦਾ ਨਕੰਮੀ ਐ ਤੂੰ।
ਸੁਣ ਨੀ ਦੀ, ਉਧਰ ਨਾਕਾ ਟੁੱਟ ਗਿਆ ਕਿ ਨਾਕਾ ਬੰਦ ਕਰਕਾ।
ਟੁੱਟ ਗਿਆ ਨੱਕਾਂ ਨਾਲੇ।
ਪਰ ਇੱਕ ਗੱਲ ਹੈ ਯਾਰ, ਰਾਣੀ ਤੇ ਬੋਦਾ ਨੇ ਸਾਰਾ ਪਿੰਡ ਪੱਟ ਦਿਆ। ਜਿਹੜੇ ਪਿੰਡ ਮੈਂ ਇਹਨਾਂ ਵਰਗੇ ਉਹ ਅਖਬਾਰ ਨਹੀਂ ਲੱਗਦਾ, ਲਾਲੇ ਵੀ ਸਾਰੇ ਪਿੰਡ ਮੈਂ ਅਖਬਾਰ ਹੀ ਉਹ ਵੰਡ।
ਵੇ ਤਾਂ ਹੀ ਕਹਿੰਦੀ ਤੀ ਵੀ ਤੂੰ ਕਾਹਨੂੰ ਬੋਲਿਆ ਤੀ ਉੱਥੇ, ਨਾਲੇ ਉਹਦੇ ਤਾਂ ਉਹੀ ਨੀ ਗੱਲ ਪਚਦੀ ਹੈਗੀ। ਐਂ ਕਹੂਗੀ ਵੀ ਇਹਨਾਂ ਦਾ ਮੁੰਡਾ ਤਾਂ ਪਤਾ ਨਹੀਂ ਕਿਹੜੀ ਜਨਾਨੀ ਲਿਆ, ਪਤਾ ਨਹੀਂ ਕੱਢ ਕੇ ਲਿਆ, ਕਿਵੇਂ ਲਿਆ। ਉਹ ਤਾਂ ਬਲਾ ਹੀ ਬੋਲਦੀ ਐ, ਆਪਣੀ ਬੇਇੱਜ਼ਤੀ ਐ, ਉਹਨੂੰ ਕਿਸੇ ਨੇ ਕੁਛ ਨਹੀਂ ਕਹਿਣਾ।
ਚੱਲ ਵਧੀਆ ਹੋ ਗਿਆ, ਊਂ ਤਾਂ ਵਿਆਹ ਤਾਂ ਹੋ ਗਿਆ, ਇਹ ਤਾਂ ਗੱਲ ਸਿਆਣੀ ਹੈ, ਪਰ ਐਂ ਵੀ ਜ਼ਮੀਨ ਤਾਂ ਵੰਡ ਜੂਗੀ, ਪਰ ਜੇ ਪਿੰਡ 'ਚ ਕਾਲਾ ਮੂੰਹ ਕਰਾ ਦਿੰਦਾ ਫਿਰ ਬਹੁਤ ਔਖਾ ਹੋ ਜਾਂਦਾ।
ਤੂੰ ਮੈਂ ਮਰ ਜਾ, ਮੈਂ ਤਾਂ ਇਹ ਗੱਲ ਸੋਚੀ ਹੋਣੀ ਸੀ ਵੀ ਜ਼ਮੀਨ ਵੀ ਵੰਡੂਗੀ।
ਫਿਰ ਉਹ ਤਾਂ ਵੰਡੂਗੀ ਹੁਣ PREETO, ਹੁਣ ਤਾਂ ਫਿਰ ਵੰਡੂਗੀ ਹੁਣ ਕੀ ਕਰ-
ਤੇ ਚੱਲ ਕੋਈ ਨਾ, ਆਪਾਂ ਨੇ ਕਿਹੜਾ ਜ਼ਮੀਨ ਹਿੱਕ ਤੇ ਧਰ ਕੇ ਲੈ ਜਾਣੀ ਆ, ਵਧੀਆ ਘਰੇ ਟਿੱਕ ਕੇ ਬਹਿ ਜਾਊਗਾ। ਨਾਲੇ ਮੇਰੇ ਵਰਗੀ ਨਾਲ ਸਾਰਾ ਦਿਨ ਖਹੀ ਜਾਂਦਾ ਸੀ ਆਨੇ ਬਹਾਨੇ, ਕਦੇ ਆਹ ਤਾਨਾ ਦੇਤਾ, ਕਦੇ ਆਹ ਮਿਹਣਾ ਦੇਤਾ, ਹੁਣ ਟਿੱਕ ਕੇ ਬਹਿ ਜਾਊਗਾ।
नहीं PREETO नहीं है ना, ਜੇ ਤੂੰ ਕੰਮ ਕਰਾਵੇਗਾ ਫਿਰ तो ठीक है, नहीं फिर भाई ਕੰਧ ਕੱਟ ਦੇਂਗੇ, ਹੋਰ ਕੀ ਹੈ, ਆਈ ਲਿਆ ਜੋ ਹੋਇਆ ਕਰੇ।
ਹਾਂ ਤੂੰ ਤਾਂ ਪਹਿਲਾਂ ਕੰਧ ਕੱਢ ਦੇ ਜਾਂ ਪੁੱਛਿਆ ਮਿਸਤਰੀ ਨੂੰ ਜਾ ਕੇ ਬਣਿਆ ਕੰਧ ਕੱਢਣ ਦਾ।
ਕਿਹੜੇ ਨੂੰ ਪੁੱਛੂ ਭਲਾ?
ਹਾਏ ਬੇ ਤੇਰਾ ਬਾਈ ਜੇ ਤੇਰਾ ਬੇੜਾ, ਮੇਰੀ ਗੱਲ ਸੁਣ, ਖੜਾ ਹੋ ਜਾ, ਜਦੋਂ ਰੋਟੀ ਬਣ ਗਈ ਨਾ ਮੈਂ ਆਪੇ ਅੰਦਰ ਫੜਾਉਂਗੀ। ਜਾ ਭੱਗ ਜਾ, ਨਾ ਨੂੰ ਲੈ ਮੁਸ਼ਕ ਮਾਰ ਜੇ ਰੁੱਟ ਜਾਣੇ ਚੋਂ।
ਨੋ ਨਾ ਚੱਲ
ਜਾ ਭੱਗ ਜਾ, ਬਦਲ ਲੈ ਕੱਪੜੇ, ਚਿੱਟੇ ਕੱਪੜਿਆਂ ਦਾ ਰੰਗ ਦੇਖ ਲੈ ਕਿਵੇਂ ਕਰਤਾ।
ਯਾਰ, ਨਿਉ ਹੈ ਨਾ, ਪਤਾ ਕਿ ਪੰਦਰਾਂ ਦਿਨ ਤੋਂ ਘੱਟੋ ਘੱਟ ਕੱਪੜੇ ਰੱਖਣੇ ਚਾਹੀਏ।
ਵੇ ਭੱਗ ਜਾ, ਬਣਿਆ ਪੰਦਰਾਂ ਕਾ ਨਾਲੇ ਵੀਹ ਕਾ।
ਪਤੰਦਰ ਨਹੀਂ ਜਮੀ ਨਹੀਂ ਪੈਂਦਾ ਛੋੜਦੀ।
ਨਪੁੱਤਿਆਂ ਦਾ ਕੋੜੀ ਕਿੱਥੇ ਪਿਆ ਤੀ ਪੱਲੇ, ਨਹਾਉਣ ਦਾ ਨੀ ਧੋਣ ਦਾ ਨੀ ਹੈਗਾ ਵੀ ਤੂੰ ਤੜਕੇ ਨਹਾ ਧੋ ਕੇ ਕੱਪੜੇ ਦਾ ਬਦਲ ਲਿਆ ਕਰ, ਮੁਸ਼ਕ ਦਾ ਕਰ। ਪਤਾ ਨੀ ਕਿੰਨੇ ਕੁ ਦਿਨ ਹੋ ਗਏ ਕੱਪੜੇ ਪਾਇਆਂ ਨੂੰ, ਕਿੰਨੇ ਕੁ ਦਿਨ ਨਾ ਕਿੱਥੇ ਪਿਆ ਤੀ ਮੇਰੇ ਕਰਮਾਂ ਚ ਤੇਰਾ। ਐਡੀ ਸੋਹਣੀ ਸੁਨੱਖੀ ਪੜ੍ਹੀ ਲਿਖੀ ਤੀ, ਆ ਬੁੱਜੜ ਤੇ ਲੜ ਲਾਤੀ। ਬਾਈ ਜਨ ਪੁੱਤੇ ਦਾ ਬੇੜਾ ਵਿਚੋਲੇ ਦਾ ਕੰਜਰ ਦਾ ਕੀੜੇ ਪੈਣ, ਮੈਂ ਤਾਂ ਕਹਿੰਦੀ ਆ ਕੰਜਰ ਦੇ। ਕਿੱਥੇ ਮੇਰੀ ਕਿਸਮਤ ਫੁੱਟੀ ਐ ਇਹਦੇ ਲੜ ਲੱਗ ਕੇ।
ਬਾਪੂ ਸਿਹਤ ਠੀਕ ਹੈ?
ਠੀਕ ਹੈ, ਬੱਟ ਵਾਲਾ ਕਰ ਰੱਖਿਆ ਰੱਬ ਨੇ, ਔਖਾ ਹੈ ਚਿੱਤਮ ਤਾਂ।
ਉਹ ਹੋਰ ਪੁੱਛਣਾ, ਮੈਂ ਮੈਥੋਂ ਵੀ ਖੇਤ ਨਹੀਂ ਗੇੜਾ ਮਾਰਿਆ ਗਿਆ।
ਕਿਉਂ
ਉਹ ਬਸ ਗਰਮੀ ਵੱਟ ਦੇਖ ਲੈ ਕਿੰਨਾ ਹੋਇਆ ਪਿਆ, ਬਹੁਤ ਹੋਇਆ ਪਿਆ।
ਤੈਨੂੰ ਕੀ ਲੋੜ ਆ ਖੇਤ ਜਾਣ ਦੀ? ਹੈਗਾ ਹੂੰ ਵਧੀਆ ਰੋਟੀਆਂ ਖਾਇਆ ਕਰ, ਪਰੌਂਠੇ ਖਾਇਆ ਕਰ, ਰਹਿੰਦਾ ਖੁੰਦਾ ਸੁੱਖ ਨਾਲ ਜਵਾਕ ਆ ਕੇ ਭਾਈ, ਤੈਨੂੰ ਤਾਂ ਲੋੜ ਨਹੀਂ ਨਾ ਕੁਛ ਕਰਨ ਦੀ, ਕਰਿਆ ਕਰਾਇਆ ਸਾਰਾ ਕੁਛ ਮਿਲ ਰਿਹਾ ਹੈ।
ਉਹ ਬਾਪੂ ਪਿਛਲੀਆਂ ਨੂੰ ਮਾਰ ਗੋਲੀ ਯਾਰ, ਰੋਟੀ ਟੁੱਕ ਵਾਸਤੇ ਮੈਂ ਕਹਿਤਾ ਦੋਵਾਂ ਨੂੰ ਸਮਝਾਤਾ, ਤੈਨੂੰ ਟਾਈਮ ਤੇ ਸਾਰਾ ਕੁਝ ਮਿਲਿਆ ਕਰੂ।
ਹਾਂ ਆ ਗਿਆ ਰੋਟੀ ਤਾਂ ਆ ਗਿਆ।
ਬਾਪੂ ਜੀ ਆ ਲਓ ਰੋਟੀ।
ਹਾਂ ਮੈਂ ਨਹੀਂ ਭਾਈ ਅਜੇ ਖਾਂਦਾ।
ਕਾਹ ਤੇ?
ਉਹ ਪਣਾਈ ਚ ਹਜੇ ਟਾਈਮ ਬਾਪੂ ਜੋੜਾ ਜਿਹੜਾ ਕੁਛ ਕਰਦਾ, ਖਾਂਦਾ ਪੀਂਦਾ, ਨਹਾਉਂਦਾ ਧੋਂਦਾ, ਕੱਪੜਾ ਲੀੜਾ ਬਦਲਦਾ, ਸਵਾਈ ਚ ਖਾਂਦਾ।
ਹਾਂ
ਇਹ ਕੁੜੀ ਨੂੰ ਸਮਝਾਇਆ ਨਹੀਂ ਤੈਂ? ਮੇਰੀ ਗੱਲ ਸੁਣ ਲੈ, ਮੰਨ ਚੱਲ ਤੂੰ ਨਵਾਂ ਆਇਆ, ਮੈਂ ਤੈਨੂੰ ਕੁਛ ਕਹਿ ਨਹੀਂ ਸਕਦਾ। ਜੇ ਛੋਟੀ ਨੂੰ ਹੁੰਦੀ ਥਾਲ ਜਾਂ ਨਹੀਂ ਪਤਾ ਬੀਜ ਹੁੰਦਾ, ਠੀਕ ਹੈ?
ਅੱਛਾ ਜੀ।
ਹਾਂ ਇਹ ਤਾਂ ਹੁਣ ਐ ਹਿਸਾਬ ਲਾ ਲਾ, ਮੈਂ ਨਹਾਉਣਾ ਤਾਂ ਵੀ ਸਫਾਈ 'ਚ, ਖਾਣਾ ਤਾਂ ਵੀ ਸਫਾਈ 'ਚ, ਪੀਣਾ ਤਾਂ ਵੀ ਸਫਾਈ 'ਚ। ਮੈਂ ਨਾ ਖਾਵਾਂ ਨਾ ਕਿਤੇ ਆਵਾਂ ਨਾ ਕਿਤੇ ਜਾਵਾਂ ਬਿਨਾਂ ਸਫਾਈ ਤੋਂ। ਇਹ ਹੁਣ ਹੋ ਰਿਹਾ ਪੁੱਤ ਪਣਾਈ 'ਚ ਟਾਈਮ, ਤੂੰ ਕਿਰਪਾ ਕਰਕੇ ਰੋਟੀ ਆਪਦੀ ਮਗਰੀ ਲੈ ਜਾ।
ਚੱਲ ਬਾਪੂ ਜੀ ਐਂ ਕਰੋ, ਅੱਗੇ ਤੋਂ ਧਿਆਨ ਰੱਖ ਲਾਂਗੇ, ਅੱਜ ਖਾ ਲਓ।
ਹਾਂ ਨਾ ਲੈ ਜਗਾ ਬੌਲੀ ਦਾ ਡੁੱਬੀ ਦਾ ਤਾਂ ਸਾਨਾ ਨਹੀਂ
ਕੋਈ ਫੇਰ ਲਿਆਈ ਸਵਾਈ ਤੇ ਲਿਆਈ।
ਉਹ ਬਾਪੂ ਜੀ ਰੋਟੀ ਠੰਡੀ ਹੋ ਜੂਗੀ ਹੁਣ, ਕੋਈ ਗੱਲ ਨਹੀਂ।
ਖਾਣੀ। ਇਹਨੂੰ ਕਹੀਦੇ ਯਾਰ ਮੈਂ ਨਹੀਂ, ਮੇਰਾ ਸੁਭਾਅ ਨਹੀਂ ਹੈਗਾ ਪੁੱਤ ਇਹੋ ਜਿਹਾ, ਮੈਂ ਤਾਂ ਬਹੁਤ ਤੜਕਤ ਸੁਭਾਅ ਦਾ ਬੰਦਾ।
ਉਹ ਜ਼ਿਆਦੇ ਨਹੀਂ ਬੋਲੀਦਾ ਬਾਪੂ ਦਾ, ਜਿਹੜਾ ਗੱਲ ਕਹਿਤੀ ਤਾਂ ਕਹਿਤੀ, ਕੋਈ ਨਾ ਸਵਾਈ ਤੇ ਲਈ ਜਾ ਵਗ ਜਾ।
ਹਾਂ ਉਹੀ ਤਾਂ ਗੱਲ ਹੈ।
ਫਿਰ ਐਂ ਕਰੋ ਬਾਪੂ ਜੀ, ਇੱਕ ਕੰਮ ਚੰਗਾ ਰਹੂਗਾ, ਲਿਖ ਕੇ ਲਾ ਦਿਓ ਮਾੜਾ ਜਿਹਾ ਬੋਰਡ ਤੇ।
ਹਾਂ ਹਾਏ ਦੇਖ, ਮੇਰੀ ਅਠਾਹਠ ਸਾਲ ਦੀ ਉਮਰ ਹੋ ਗਈ, ਹਜੇ ਤਾਈਂ ਤਾਂ ਲੈ ਕੇ ਜਾਏ ਨਹੀਂ ਸਮਝਾਇਆ ਉਹ ਕਿੱਥੇ ਬੋਲਦੇ ਕੁੜੀ ਇਹ, ਹਜੇ ਕੱਲ ਆਈ ਐ, ਮੈਨੂੰ ਕਿਵੇਂ ਮੱਤਾਂ ਦਿੰਦੀ ਐ ਇਹ?
ਉਹ ਪੈ।
ਓਹੋ, ਉਹਦੀ ਬੋਲੀ ਇਹੋ ਜਿਹੀ ਆ ਬਾਪੂ, ਇਹ ਕਹਿੰਦੀ ਵੀ ਉਹ ਕਾਲਾ ਜਿਹਾ ਲਿਆ ਕੇ ਉਹ ਤੇ ਲਿਖ ਦੋ ਵੀ ਸਵਾਈ ਕਿਹੜੀ ਸਵਾਈ ਤੇ।
ਹੈਂ ਹਾਂ ਇੱਥੇ ਮੇਰਾ ਸਾਲਾ ਜਵਾਕਾਂ ਦਾ ਟਿਊਸ਼ਨ ਲਾਉਣਾ ਇਹਨੇ, ਉਹ ਤੇ ਲਿਖਣ ਨੂੰ ਹੈ। ਮੇਰੀ ਗੱਲ ਸੁਣ ਲੈ, ਆੜ ਬਾਈਆਂ ਨਹੀਂ ਚੱਲਣੀਆਂ ਭਾਈ, ਨਹੀਂ ਫਿਰ ਆਪਦਾ ਘਰੋਂ ਘਰੀ ਹੋ ਜਾ, ਸਿੱਧੀ ਗੱਲ ਆ। ਮੈਂ ਤਾਂ ਹੁਣ ਮਾਰ ਦੂੰ ਪੰਜ ਇੰਚ ਇੱਥੇ।
ਉਹ ਬਾਪੂ ਜੀ ਮੇਰੀ
ਹਾਂ
ਚੱ- ਚੱਲ ਐ ਕਰ
ਗੱਲ ਸੁਣੋ, ਮੈਂ ਵੀ ਅੱਧ ਦੀ ਮਾਲਕਣ, ਚੁੱਪ ਕਰ।
ਨਾ
ਹੈਂ, ਗੱਲ ਸੁਣ ਲੈ ਜੀ ਮੇਰੀ, ਗੱਲ ਖੋ ਲੈਣ ਦੇ ਇੱਕ
ਤੂੰ।
ਸਾਡਾ ਗੱਲ ਕਰ ਲੈਣ ਤੇ ਜਿਹੜੀ ਗੱਲ ਹੋ ਜਾਏ ਉਹਦੇ ਵਰਗੀ ਰੀਸ ਨਹੀਂ।
ਵਾਰੀ। ਦੇਖ ਮੇਰੀ ਗੱਲ ਸੁਣੋ, ਮੈਂ ਵੀ ਅੱਧ ਦੀ ਮਾਲਕਣ, ਠੀਕ ਆ ਨਾ?
ਹਾਂ
ਘਰੋਂ ਘਰੀ ਵਾਲੀ ਗੱਲ ਤਾਂ ਹੁਣ ਤੁਸੀਂ ਵਹਿਮ ਛੱਡ ਦਿਓ। ਰੋਟੀ ਦੇਖ ਖਾ ਲਓ, ਮੈਂ ਬੜੇ ਪਿਆਰ ਨਾਲ ਰੋਟੀ ਬਣਾ ਕੇ ਲਿਆਈ ਆ, ਸਾਰੇ ਟੱਬਰ ਦੀ ਰੋਟੀ ਪਕਾਈ ਐ।
ਨਹੀਂ, ਇੰਤਕਾਲ ਇਹਦਾ ਕਿੱਥੇ ਕਰਾ ਕੇ ਲਿਆ? ਅੱਧ ਦੀ ਮਾਲਕਣ ਕਹਿੰਦੀ ਹੈ, ਕਿੱਥੇ ਕਰਾਇਆ ਇੰਤਕਾਲ ਇਹਦਾ?
ਹੂੰ।
ਉਹ ਬਾਪੂ ਚੰਨਾ ਕਾਹਨੂੰ ਬੋਲੀ
ਕਿੱਥੇ ਕਰਾਇਆ?
ਉਹ ਬਾਪੂ ਜੀ ਹੁਣ ਜਦੋਂ ਵਿਆਹ ਹੀ ਹੋ ਗਿਆ ਫਿਰ ਤਾਂ ਮੈਂ ਅੱਧ ਦੀ ਮਾਲਕਣ ਹੋਈ ਨਾ।
ਤੂੰ ਬਾ- ਉਹ ਕੋਈ ਨਾ, ਹਾਂ ਹਾਂ ਹਾਂ, ਤੂੰ ਅੱਧ ਤੂੰ
ਕਮਾਲ ਦੀ ਗੱਲ ਹੈ, ਕੱਲ ਤਾਂ ਹਜੇ ਆਈਆਂ, ਕਹਿੰਦਾ ਕੱਲ ਦੀ ਭੂਤਨੀ ਛੇਵਿਆਂ ਚਾਦਾ ਚਾਹੇ ਅੱਧ ਭਾਲਦੀਆਂ ਤੂੰ ਸੌਰੀਏ। ਕਮਾਲ ਦੀ ਗੱਲ ਹੈ, ਰੋਟੀ ਪਾਣੀ ਖਾ, ਇੱਥੇ ਕੋਈ ਸਾਨੂੰ ਟੁੱਕ ਦੀ ਬੁਰਕੀ ਖਾਣ ਦੇ, ਫੇਰ ਅੱਧ ਅੱਧੀ ਦੀ ਗੱਲ ਕਰਦੀ।
ਉਹ ਬਾਪੂ ਜੀ ਮੈਂ ਰੋਟੀ ਲੈ ਕੇ ਤਾਂ ਆਈ ਆ, ਮੈਂ ਕਿਹਾ ਵੀ ਖਾ ਲਓ, ਹੁਣ ਇਹ ਚ ਬਣਾਈ ਸਬਾਈ ਵਾਲੀ ਕਿਹੜੀ ਗੱਲ ਐ?
ਹਾਂ
ਹੁਣ ਬੁੜੀਆਂ ਕੰਮ ਕਰਦੀਆਂ, ਦਸ ਮਿੰਟ ਲੇਟ ਹੋਈ ਜਾਂਦੀਆਂ। ਚੁੱਪ ਕਰ। ਹਾਂ
ਲੇਟ ਲੂਟ ਵਾਲਾ ਆਪਣਾ ਕੰਮ ਨਹੀਂ ਚੱਲਣਾ। ਮੇਰੀ ਗੱਲ ਸੁਣ ਲਓ, ਮੈਂ ਇਹਦੇ ਨਾਲ ਬੜੀ ਬਕਵਾਸ ਮਾਰ ਕੇ ਰਾਜੀ ਨਹੀਂ। ਇਹਨੂੰ ਕੀਰਾਂ ਸਮਝਾ ਦੇ, ਐ ਕੰਮ ਨਹੀਂ ਚੱਲਣਾ, ਠੀਕ ਹੈ?
ਤੂੰ ਬਾਪੂ ਦੀ ਗੱਲ ਸੁਣ ਲੈ ਇੱਕ।
ਹਾਂ ਨਹੀਂ, ਮੇਰੀ ਗੱਲ ਸੁਣ ਲੈ, ਗੱਲ ਹੋਰ ਗੱਲ ਹੋਰ ਸੁਣ ਲੈ, ਮੈਂ ਤੈਨੂੰ ਕਹਿਣਾ, ਉਹ ਸੁਣੇ ਨਾ ਸੁਣੇ, ਤੂੰ ਮੇਰੀ ਗੱਲ ਸੁਣ ਲੈ।
ਹਾਂ ਹਾਂ ਬਾਪੂ।
ਮੈਂ ਇੱਥੇ ਬੰਜ ਹੋਰ ਕੱਢ ਦੂੰ, ਤੂੰ ਲੈ ਲਿਆਉਂ ਫਿਰ ਹੁਣ ਮੈਂ ਵੀ ਆਪਦਾ ਸੁਚੇਤ ਰਹੀ, ਠੀਕ ਹੈ?
ਲੈ ਇਹ ਕਿਹੜੀ ਗੱਲ ਹੋ ਗਈ?
ਉਹ
ਜੇ ਬੰਜ ਕੱਢਣੇ ਨਾ ਕੱਢ ਲੈ ਫਿਰ, ਕੋਈ ਗੱਲ ਨਹੀਂ। ਐ ਮੈਂ
ਓਏ ਤੂੰ ਵਗ ਜਾ ਕਾਹਨੂੰ। ਉਹ ਬਾਪ ਉਹ
ਮੇਰਾ ਸਾਲ ਖੜਾ ਚੱਜ ਦੀ ਕਰ ਲੈਂਦਾ, ਕਾਣਾ ਤਾਂ ਹੋਇਆ ਸੀ ਕਿਸੇ ਪਾਸੋਂ, ਚੱਜ ਦੇ ਕੰਮ ਤੋਂ ਹੋ ਜਾਂਦਾ ਬੈਠੀ ਬੀੜੀ ਵਾਲਿਆ।
ਉਹ ਬਾਪੂ,
ਹਾਂ ਇਹ ਤਾਂ ਨਾਨ ਖਵਾਈ ਖੜੀ ਆ ਮੈਨੂੰ।
ਗੱਲ ਸੁਣੋ ਮੇਰੀ, ਮੇਰੀ ਮੇਰੀ ਗੱਲ ਸੁਣ ਲਓ ਇੱਕ ਮਿੰਟ, ਫੇਰ ਅਗਲੇ ਕਹਿ ਦਿੰਦੇ ਨੋਹ ਦੀ ਰੋਟੀ ਨੀ ਪੁੱਛਦੀ।
ਹਾਂ
ਹੁਣ ਜੇ ਚੰਗੀ ਭਲੀ ਰੋਟੀ ਤੁਹਾਨੂੰ ਪਕਾ ਕੇ ਲਿਆ ਕੇ ਦਿੰਦੀ ਆ ਤੇ ਫੇਰ ਖਾਧੀ ਨੀ ਜਾਂਦੀ, ਤੇ ਫੇਰ ਕੌਲਿਆਂ ਨਾਲ ਜਾ ਕੇ ਗੱਲਾਂ ਕਰੋਗੇ ਸਾਡੀ ਬਹੂ ਤਾਂ ਰੋਟੀ ਨੀ ਪਕਾਉਂਦੀ।
ਉਹ ਤੂੰ ਲੁੱਤਰੋਂ
ਦੱਸੋ ਕਿਹਦਾ ਕਸੂਰ ਆ?
ਪਣਾਈ ਚ ਤਾਂ ਭਾਈ ਚਾਹੇ ਮੈਨੂੰ ਪੂੜੀਆਂ ਲਿਆ ਦੇ ਮੈਂ ਤਾਂ ਨਹੀਂ ਖਾਂਦਾ, ਸਵਾਈ ਚ ਚਾਹੇ ਮੈਨੂੰ ਜ਼ਹਿਰ ਲਿਆ ਦੇ ਮੈਂ ਤਾਂ ਵੀ ਖਾ ਦੂੰ।
ਸਾਂਭਦਾ।
ਆ ਹੁਣ ਕਲਯੁਗ ਹੋ ਗਿਆ ਬਾਪੂ ਜੀ, ਕਲਯੁਗ ਹੋ ਗਿਆ, ਛੱਡ ਦੋ ਖਹਿੜਾ।
ਹਾਂ ਹਾਂ
ਇਹ ਜੇ ਵਹਿਮਾਂ ਦਾ ਕਾਹ ਤੋਂ ਵਹਿਮ ਪਾਲੇ ਹੋਏ ਨੇ।
ਖੇੜਾ ਤਾਂ ਗਾਹਾਂ ਜਾ ਕੇ ਸੁੱਟੂ, ਮੈਂ ਗੱਲ ਕਰ ਰੱਖਿਆ ਕਿਤੇ ਆਪਦੇ ਸਾਖ ਦੀ, ਮੈਂ ਤਾਂ ਰਿਸ਼ਤਾ ਹੋਰ ਕਰਾਉਂਗਾ ਆਪਦਾ, ਭੈਣ ਮਰੋ ਕਰੋ ਨਾ ਕਰੋ, ਅਸੀਂ ਸਵਾਈ ਚ ਖਾਈਏ, ਅਸੀਂ ਫਣਾਈ ਚ ਖਾਈਏ, ਤੁਸੀਂ ਮਰੋ।
ਆਹੋ ਆ ਸੁਣ ਲੈ ਵੇ, ਸੁਣ ਲੈ।
ਓਏ ਨਵਾਂ ਜੱਪ ਛੇੜੇਗੀ, ਮੈਂ ਮਾਰ ਮਾਰ ਬੇੜਨੇ ਸਿਰ ਪਾੜ ਦੂੰ।
ਹਾਂ ਤੂੰ ਮਾਰ ਮਾਰ, ਮੈਂ ਤੈਨੂੰ ਕਿਹਾ ਮਾਰ, ਮੈਂ ਬੁੜੇ ਕਰਕੇ ਚੁੱਪ ਸੀ, ਮੈਂ ਦੱਸਤਾ।
ਉਹ ਤੂੰ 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 ਚੁੱਪ, ਤੇਰੇ ਪੈਰ ਕਿੱਥੇ ਨੇ? ਤੂੰ ਚੁੱਪ ਕਰ ਜਾ ਨਵਾਂ।
ਪੈਰ ਪੈਰ ਪੈਰ, ਤੂੰ ਇੱਧਰ ਫੜਾ
ਓਏ ਪੰਜ ਗੱਡ ਦੂਗਾ।
ਵੇ, ਗੱਡ ਦੇਣ ਦੇ ਬਾਅਦ ਆ ਤੇਰੇ ਕਰਕੇ ਤਾਂ ਬੇਇੱਜ਼ਤੀ ਹੋਈ ਨੀ ਪਿੰਡ 'ਚ, ਪਰ ਇਹ ਧੌਲ ਦਾੜੀਏ ਕਰਕੇ ਬੇਇੱਜ਼ਤੀ ਜ਼ਰੂਰ ਹੋਊਗੀ। ਆ ਬੇਲਣਾ ਕਿਸੇ ਹੋਰ ਨੂੰ ਦਿਖਾਈ ਲੈ ਰੋਟੀ।
ਚੱਲ ਚੱਕ ਅੰਦਰ ਜਾ, ਚੱਲ ਚੱਲ। ਹਾਂ,
ਗੱਲਾਂ ਕਰਦਾ।
ਅੱਜ ਤੱਕ ਤਾਂ ਬਾਪੂ ਨੇ ਇਹੋ ਜਿਹੀ ਕੋਈ ਗੱਲ ਕੀਤੀ ਨਹੀਂ ਸੀ, ਲੱਗਦਾ ਕਿਸੇ ਦੀਆਂ ਉਂਗਲਾਂ ਤੇ ਚੜਿਆ ਹੋਇਆ। ਦੇਖੀ ਕਿਤੇ ਆਉਂਦੀ ਲੋਹੜੀ ਨਾ ਮਨਾਦੀ ਮੈਨੂੰ ਜਾਣ ਦੇ ਮਗਰੀ ਬਾਪੂ ਦੇ।
ਜੇ ਅੱਜ ਮੈਂ ਪਿਆਰ ਮਗਰ ਲੱਗ ਕੇ ਐਡੀ ਵੱਡੀ ਗਲਤੀ ਨਾ ਕੀਤੀ ਹੁੰਦੀ ਨਾ, ਤਾਂ ਸ਼ਾਇਦ ਮੇਰੀ ਮਾਂ ਨਾਲ ਆਹ ਕੁਛ ਨਾ ਹੁੰਦਾ। ਮੇਰੀ ਮਾਂ ਮੈਨੂੰ ਕਦੇ ਛੱਡ ਕੇ ਦੂਰ ਨਾ ਜਾਂਦੀ ਮੇਰੇ ਤੋਂ। ਚਾਹੇ ਮੂੰਹ ਦੀ ਬੜਬੋਲੀ ਸੀ, ਕੁਛ ਵੀ ਬੋਲ ਲੈਂਦੀ ਸੀ, ਪਰ ਪਿਆਰ ਤਾਂ ਮੈਨੂੰ ਆਪਦੇ ਪੁੱਤਾਂ ਨਾਲੋਂ ਵੱਧ ਕੇ ਕਰਦੀ ਸੀ ਨਾ। ਹੁਣ ਪਤਾ ਨਹੀਂ ਵੀਰੇ ਦੋਨੇ ਮੇਰੇ ਨਾਲ ਵਰਤਣਗੇ ਜਾਂ ਨਹੀਂ ਵਰਤਣਗੇ, ਮੇਰੇ ਦੁੱਖ ਸੁੱਖ ਦੇ ਟਾਈਮ 'ਚ ਮੇਰੇ ਕੋਲੇ ਆ ਕੇ ਖੜਨਗੇ ਜਾਂ ਨਹੀਂ ਖੜਨਗੇ। ਮੈਂ ਤਾਂ ਸੱਚੀ ਬਹੁਤ ਵੱਡੀ ਗਲਤੀ ਕੀਤੀ ਆ।
ਬਣ ਗਈ ਦਾਲ ਕਿ ਨਾ?
ਬਣ ਗਈ।
ਕੀ ਗੱਲ ਹੋ ਗਈ, ਕਿਵੇਂ ਮੂੰਹ ਜਿਹਾ ਬਣਾ ਰੱਖਿਆ?
ਤਾਰੀ,
ਹਾਂ,
ਮੈਨੂੰ ਅੱਜ ਮੇਰੀ ਗਲਤੀ ਕੀਤੀ ਦਾ ਪਛਤਾਵਾ ਹੋਈ ਜਾਂਦਾ ਵੀ ਸੱਚੀ ਮੈਂ ਤੁਹਾਡੇ ਮਗਰ ਲੱਗ ਕੇ ਘਰੋਂ ਭੱਜ ਤਾਂ ਗਈ।
ਕਿਹੜੀ ਗਲਤੀ ਮਨਪ੍ਰੀਤ?
ਜੋ ਕੁਛ ਵੀ ਮੇਰੀ ਮਾਂ ਨਾਲ ਹੋਇਆ ਨਾ, ਉਹਦੀ ਵਜ੍ਹਾ ਸਿਰਫ ਮੈਂ ਆ। ਮੇਰੇ ਕਰਕੇ ਮੇਰੀ ਮਾਂ ਅੱਜ ਇਸ ਦੁਨੀਆ ਤੇ ਨਹੀਂ ਹੈਗੀ।
ਮੇਰੀ ਗੱਲ ਸੁਣ, ਮਨ ਹੌਲਾ ਨਾ ਕਰ। ਇਹ ਤਾਂ ਹੁਣ ਮੈਨੂੰ ਵੀ ਪਤਾ ਵੀ ਗਲਤੀ ਤਾਂ ਆਪਣੇ ਤੋਂ ਹੋਏਗੀ, ਪਰ ਹੁਣ ਆਪਾਂ ਕਰਦੇ ਵੀ ਕੀ? ਆਪਾਂ ਤਾਂ ਜਿੰਨਾ ਜ਼ੋਰ ਲੱਗਿਆ ਲਾਇਆ ਨਾ, ਬਥੇਰਾ ਕਿਹਾ ਵੀ ਹਜੇ ਮੰਨੀ ਜਾਂਦੇ ਤਾਂ ਕੀ ਤੀਗਾ।
ਪਰ ਮੈਨੂੰ ਇਹ ਗੱਲ ਦੀ ਟੈਨਸ਼ਨ ਆ ਵੀ ਕੱਲ੍ਹ ਨੂੰ ਕਿੰਨਾ ਚੰਗਾ ਮਾੜਾ ਟਾਈਮ ਆਊਗਾ, ਮੇਰੇ ਨਾਲ ਮੇਰੇ ਭਾਈ ਆ ਕੇ ਖੜਨਗੇ ਕਿ ਨਹੀਂ ਖੜਨਗੇ।
ਉਹ ਸਾਰੇ ਖੜਨਗੇ। ਕਦੇ ਭਾਈ ਭੈਣਾਂ ਨਾਲੋਂ ਟੁੱਟੇ ਨੇ? ਕਦੇ ਰਹਿ ਸਕਿਆ ਕੋਈ? ਨਾਲੇ ਭਾਈਆਂ ਨੂੰ ਤਾਂ ਭੈਣ ਪਿਆਰੀ ਏ ਹੁੰਦੀ ਹੈ। ਤੂੰ ਟੈਨਸ਼ਨ ਨਾ ਲੈ, ਜਿਹੜਾ ਕੁਛ ਹੋ ਗਿਆ ਨਾ ਸੋ ਹੋ ਗਿਆ। ਆਪਾਂ ਚੱਲਾਂਗੇ, ਜੇ ਉਹ ਆਪਣੇ ਨਹੀਂ ਆਉਣਗੇ ਨਾ ਤਾਂ ਆਪਾਂ ਚੱਲਾਂਗੇ ਉਹਨਾਂ ਲਵੇ, ਆਪਾਂ ਜਾ ਕੇ ਬੁਲਾਵਾਂਗੇ। ਜਾਇਆਂ ਨੂੰ ਧੱਕੇ ਮਾਰ ਕੇ ਤਾਂ ਨਹੀਂ ਕੱਢ ਦੇਣਗੇ। ਤੂੰ ਐਵੇਂ ਦਿਲ 'ਤੇ ਨਾ ਲਾ। ਬਾਕੀ ਚੱਲ ਗਲਤੀ ਤਾਂ ਹੈਗੀ ਹੈ, ਹੁਣ ਪਛਤਾਉਣ ਦਾ ਕੋਈ ਫਾਇਦਾ ਨਹੀਂ। ਤੂੰ ਆਹ ਕੰਮ ਕਰ, ਆਹ ਰੋਟੀ ਪਾਣੀ ਦਾ ਨਿਬੇੜ। ਆਪਾਂ ਜੇ ਜਿੱਦਣ ਵੀ ਆਪਣਾ ਟਾਈਮ ਲੱਗਿਆ ਨਾ, ਇੱਕ ਅੱਧੇ ਦਿਨ ਤੱਕ ਮੈਂ ਲੈ ਕੇ ਚੱਲੂੰ ਤੈਨੂੰ, ਆਪਾਂ ਜਾ ਕੇ ਆਵਾਂਗੇ, ਠੀਕ ਹੈ?
ਠੀਕ ਆ।
ਹਾਂ ਚੱਲ ਨਿਬੇੜ ਕੰਮ, ਮੈਂ ਵੀ ਨਹਾ ਕੇ ਆਉਣਾ।